ਤੇ ਇਹਨੂੰ ਫਿਰ ਮੇਰੇ ਬ੍ਰਦਰ ਨੂੰ ਕਿਹਾ ਵੀ ਇਹਦੇ ਕੋਲ ਇੱਕ ਵੀਡੀਓ ਬਣਵਾ ਲੈ ਤੇ ਤੂੰ ਖਿਲਾਫ ਸਾਰੇ ਪਰਿਵਾਰ ਦੀ ਬਣਵਾਣੇ, ਵਿੱਚ ਹੀ ਮੁਕਤਸਰੀ ਕੁੜਤੇ ਪਜਾਮੇ ਦੀ ਵੀ ਕਰਦੀ ਵੀ ਇਹਦੀ ਜਨਾਨੀ ਘਰੇ ਆਂਦੀ ਹੈ ਤੇ ਐਦਾਂ ਵੀ ਅ, ਹੈਰੀ ਨਾਲ ਐਦਾਂ ਉਹਦਾ ਰਿਲੇਸ਼ਨ ਜੋੜ ਦੋ।
ਆਪਾਂ ਜਦੋਂ ਵੀ ਕੋਈ ਸੋਸ਼ਲ ਮੀਡੀਆ ਤੇ ਗੱਲ ਕਰਦੇ ਹਾਂ ਨਾ, ਉਹਨੂੰ ਵੀਡੀਓ ਪਾਤੀ, ਡਿਲੀਟ ਕਰਤੀ, ਚੱਲ ਜਾਂਦਾ ਆਪਣਾ। ਇਸ ਟਾਈਮ ਆਪਾਂ ਗੁਰੂ ਘਰ ਬੈਠੇ ਹਾਂ, ਜੇ ਤੁਸੀਂ ਕੁਝ ਵੀ ਝੂਠ ਬੋਲੋਗੇ, ਦੇਖੋ ਬਖਸ਼ਿਆ ਨਹੀਂ ਜਾਣਾ, ਠੀਕ ਹੈ ਨਾ? ਇਸ ਕਰਕੇ ਜੋ ਵੀ ਬੋਲੋਗੇ ਸੱਚ ਬੋਲਿਓ। ਤੁਸੀਂ ਮੁਕਤਸਰੀ ਕੁੜਤੇ ਪਜਾਮੇ ਵਾਲੇ ਪਰਿਵਾਰ ਤੇ ਇਲਜ਼ਾਮ ਲਾਏ ਸੀ, ਉਹ ਸੱਚੇ ਸੀ ਕਿ ਝੂਠੇ ਸੀ?
ਹੁਣ ਪ੍ਰਿੰਕਲ ਵੀਰੇ ਨੇ ਮੈਨੂੰ ਜੋ ਜੋ ਕਿਹਾ ਸੀਗਾ, ਤੂੰ ਅਹ, ਆਪਣਾ ਨਿੱਕੂ ਤੂੰ ਵੀਡੀਓ ਬਣਾ, ਠੀਕ ਹੈ, ਤੇਰੇ ਪਿੱਛੇ ਸਪੋਰਟ ਹੈਗੀ ਆ, ਠੀਕ ਹੈ ਨਾ, ਤੇ ਤੂੰ ਵੀਡੀਓ ਮੈਨੂੰ ਭੇਜ WhatsApp ਤੇ, ਠੀਕ ਹੈ।
ਤੁਹਾਨੂੰ ਪਤਾ ਸੀ ਵੀ ਤੁਸੀਂ ਇਹ ਵੀਡੀਓ ਜਿਹੜੀ ਬਣਾ ਦੇ ਨਾਲ ਐਡਾ ਵੱਡਾ ਪੰਗਾ ਖੜਾ ਹੋ ਜਾਣਾ?
ਮੈਨੂੰ ਐਸਾ ਕੁਛ ਨਹੀਂ ਪਤਾ ਸੀਗਾ ਨਾ, ਮੈਂ ਇਹ ਸੋਚ ਕੇ ਵੀਡੀਓ ਬਣਾਈ ਹੈ। ਜੇ ਮੈਂ ਇਹ ਸੋਚ ਕੇ ਵੀਡੀਓ ਬਣਾਈ ਜਾਂਦੀ, ਫਿਰ ਮੈਂ ਆਪਣੇ ਭੈਣ ਦਾ ਖਰਾਬ ਕਰਨਾ ਹੁੰਦਾ, ਮੈਂ ਤਾਂ ਉੱਦਾਂ ਹੀ ਕਰ ਦਿੰਦਾ, ਮੈਂ ਤਾਂ ਉੱਦਾਂ ਹੀ ਉਹਨਾਂ ਦੇ ਘਰੇ ਜਾ ਕੇ ਕੁੱਟਮਾਰ ਕਰ ਦਿੰਦਾ, ਤੋੜ ਭੰਨ ਕਰ ਦਿੰਦਾ।
ਜਾਣ ਨਹੀਂ ਹੈਗਾ, ਅੱਜ ਵੀ ਬੋਰਡ ਲੱਗਿਆ, ਜਾ ਕੇ ਦੇਖ ਲਓ। ਕਦੀ ਜ਼ਿੰਦਗੀ 'ਚ ਸੁਣਿਆ? ਤੁਹਾਨੂੰ ਮਜ਼ਾਕ ਲੱਗਦਾ ਹੋਊ।
ਬਿਲਕੁਲ ਜੀ, ਬਿਲਕੁਲ।
ਮਜ਼ਾਕ ਲੱਗ ਰਿਹਾ ਨਾ? ਕੋਠੀ ਦੇ ਬਾਹਰ ਪਤਾ ਕੀ ਲਿਖਿਆ ਹੋਇਆ? ਇੱਥੇ ਸਾਡੀਆਂ ਭੂਆਂ ਦਾ ਆਣਾ ਜਾਣਾ ਸਖਤ ਮਨਾ ਹੈ।
ਇਹ ਮੈਨੂੰ ਇਹਦਾ ਸਾਲਾ ਤੇ ਏਕਮ ਸੇਠੀ, ਮੈਂ ਮੂੰਹ ਤੇ ਹੀ ਕਹਿੰਦਾ, ਇਹ ਮੈਨੂੰ ਸਮਝਦੇ ਸੀ ਮੱਖੀ। ਇਹਨਾਂ ਨੂੰ ਇਹ ਨਹੀਂ ਪਤਾ ਵੀ ਇਹਨਾਂ ਨੇ ਖੱਖਰ ਨੂੰ ਹੱਥ ਪਾ ਲਿਆ, ਖੱਖਰ ਨੂੰ ਬਾਈ। ਯਾਨੀ ਕਿ ਹੁਣ ਮੈਂ ਇਹਨਾਂ ਦੀ ਘੀਸੀ ਕਰਾ ਦੂੰ ਹਲੇ ਵੀ, ਠੀਕ ਆ।
ਆ ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਡੀਐਮ ਨਿਊਜ਼। ਆਪਾਂ ਖੜੇ ਹਾਂ ਇਸ ਟਾਈਮ ਕਟਾਣਾ ਸਾਹਿਬ ਵਿਖੇ, ਜਿੱਥੇ ਕਿ ਪਿਛਲੇ ਦਿਨੀ ਮਾਮਲਾ ਸੀ ਇੱਕ ਵੀ ਹਨੀ ਸੇਠੀ ਦੀ ਵਾਈਫ ਵੱਲੋਂ ਇੱਕ ਵੀਡੀਓ ਵਾਇਰਲ ਹੋਈ ਸੀ। ਅੱਜ ਉਹ ਆਪਣੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਏਕਮ ਸੇਠੀ ਜੀ, ਅ, ਤੁਹਾਡੀ ਇੱਕ ਵੀਡੀਓ ਵਾਇਰਲ ਹੋਈ।
ਹਾਂਜੀ।
ਤੇ ਉਹ ਵੀਡੀਓ ਦੱਸੋ ਕਦੋਂ ਦੀ ਸੀ ਪਹਿਲਾਂ ਤਾਂ?
ਉਹ ਵੀਡੀਓ ਸਾਲ ਪਹਿਲਾਂ ਸੀਗੀ।
ਹਾਂਜੀ।
ਤੇ ਹਨੀ ਨੇ ਹ- ਸਾਡੇ ਘਰ ਗੱਲਬਾਤ ਹੋਈ ਸੀ, ਚੀਨੂ ਵੀਰੇ ਨੇ ਗੱਲ ਉਹ ਕੀਤੀ ਸੀ ਪ੍ਰਾਪਰਟੀ ਦੀ ਕੋਈ ਗੱਲ। ਤੇ ਪਹਿਲਾਂ ਸਾਡੀ ਵੈਸੇ ਵੀ ਦੋ ਦਿਨ ਪਹਿਲਾਂ ਲੜਾਈ ਚੱਲਦੀ ਪਈ ਸੀ ਮੇਰੀ ਤੇ ਹਨੀ ਦੀ, ਵੈਸੇ ਹੀ ਘਰ 'ਚ ਹੋ ਜਾਂਦੀਆਂ, ਉਹ ਤਾਂ ਨੌ ਸਾਲ ਤੋਂ ਹੁੰਦੀ ਹੈ, ਸਾਰਿਆਂ ਦੇ ਘਰ 'ਚ ਹੁੰਦੀ ਹੈ। ਤੇ ਉਹ ਲੜਾਈ ਹੋ ਰਹੀ ਸੀ ਤੇ ਤੀਜੇ ਚੌਥੇ ਦਿਨ ਮੈਨੂੰ ਹਨੀ ਨੇ ਆ ਕੇ ਕਿਹਾ ਵੀ ਆਪਾਂ ਤਿੰਨਾਂ ਨੇ ਇਕੱਠੇ ਕੰਮ ਕਰਨਾ ਹੈ, ਵੀ ਚੀਨੂ ਮੁਕਤਸਰੀ ਕੁੜਤੇ ਪਜਾਮੇ ਵੀ ਇੱਦਾਂ ਵੀ ਪ੍ਰਾਪਰਟੀ ਦੀ ਗੱਲ ਹੋਈ ਹੈ ਵੀ ਇਕੱਠੇ ਕਰਨਾ ਹੈ। ਤੇ ਮੈਂ ਵੀ ਫਿਰ ਗੁੱਸ ਉਦੋਂ ਸਾਡੀ ਪਹਿਲਾਂ ਹੀ ਦੋਨਾਂ ਦੀ ਲੜਾਈ ਚੱਲਦੀ ਪਈ ਸੀ ਤੇ ਫਿਰ ਅ, ਉਹਨਾਂ ਨੇ ਪ੍ਰਾਪਰਟੀ ਦੀ ਗੱਲ ਕੀਤੀ ਤੇ ਮੈਂ ਕਿਹਾ ਨਹੀਂ, ਮੈਂ ਨਾ ਆਪਣਾ ਇੱਥੇ ਦਰਾਏ 'ਚ ਨਹੀਂ ਫਿਊਚਰ ਕਰਨਾ। ਮੈਂ ਵੈਸੇ ਵੀ ਅਸੀਂ ਅਲੱਗ ਸੀਗੇ ਪਹਿਲਾਂ, ਮੈਂ ਆਪਣੀ ਸਾਸੂ ਮਾਂ ਤੋਂ ਅਲੱਗ ਹੀ ਸੀਗੀ। ਤੇ ਕਹਿੰਦੇ ਵੀ ਇੱਦਾਂ, ਮੈਂ ਕਿਹਾ ਮੈਂ ਇੱਥੇ ਨਹੀਂ ਰਹਿਣਾ, ਮੈਂ ਲੁਧਿਆਣੇ ਰਹਿਣਾ ਹੈ। ਆਪਾਂ ਲੁਧਿਆਣੇ ਕੋਠੀ ਪਾਵਾਂਗੇ, ਮੈਂ ਇਹਨਾਂ ਨਾਲ ਨਹੀਂ ਤੁਹਾਨੂੰ ਕੰਮ ਕਰਨ ਦੇਣਾ। ਤੇ ਫਿਰ ਇਹਨਾਂ ਨੇ ਫਿਰ ਮੈਨੂੰ ਫਿਰ ਬੋਲੇ, ਜਿਵੇਂ ਗਾਲਾਂ ਗੁਲਾਂ ਕੱਢੀਆਂ। ਉਸ ਤੋਂ ਅਗਲੇ ਦਿਨ ਫਿਰ ਮੈਂ ਸ- ਅ, ਰਾਤੀ ਆਪਣੇ ਬ੍ਰਦਰ ਨੂੰ ਫੋਨ ਕਰਤਾ ਸੀ, ਮੈਂ ਕਿਹਾ ਮੈਨੂੰ ਸਵੇਰੇ ਆ ਕੇ ਲੈ ਜੀ। ਸਵੇਰੇ ਵੀ ਇਹਨਾਂ ਨੇ ਮੈਂ ਵੀ ਗਾਲਾਂ ਗੁਲਾਂ ਕੱਢ ਕੇ ਗਏ, ਜੇ ਜਾਣਾ ਜਾਓ ਆਪਣਾ, ਵੀ ਐਵੇਂ ਜਿਵੇਂ ਬੋਲੇ ਹੈ। ਤੇ ਸਵੇਰੇ ਮੇਰਾ ਬ੍ਰਦਰ ਆ ਗਿਆ ਸੀ ਤੇ ਮੈਂ ਲੁਧਿਆਣੇ ਚਲੇ ਗਈ ਸੀ। ਜਾ ਕੇ ਮੈਂ ਪ੍ਰਿੰਕਲ ਨੂੰ ਫੋਨ ਕੀਤਾ ਵੀ ਵੀਰੇ ਹੁਣ ਦੇਖ ਲਓ, ਇੱਦਾਂ ਇੱਦਾਂ ਇਹਨਾਂ ਨੇ ਮੈਨੂੰ ਗਾਲਾਂ ਕੱਢੀਆਂ ਤੇ ਐਵੇਂ ਹੱਥ ਵੀ ਚੱਕਣ ਦੀ ਕੋਸ਼ਿਸ਼ ਕੀਤੀ ਸੀ ਵੀ ਐਵੇਂ ਹੋਇਆ। ਤੇ ਕਹਿੰਦਾ ਵੀ ਚੱਲ ਆਪਾਂ ਮੈਂ ਤੈਨੂੰ ਕਰਦਾ ਥੋੜੀ ਦੇਰ ਤੱਕ। ਇਹਨੇ ਮੈਨੂੰ ਫਿਰ ਪ੍ਰਿੰਕਲ ਦੀ ਕਾਲ ਆਈ, ਕਹਿੰਦਾ ਵੀ ਕੀ ਹੋਇਆ? ਮੈਂ ਕਿਹਾ ਐਵੇਂ ਐਵੇਂ ਪ੍ਰਾਪਰਟੀ ਕਰਕੇ ਹੋਇਆ ਸੀ, ਪਹਿਲਾਂ ਤਾਂ ਸਾਡੀ ਲੜਾਈ ਵੈਸੇ ਹੀ ਚੱਲਦੀ ਪਈ ਸੀ ਤੇ ਇੱਦਾਂ ਇੱਦਾਂ। ਫਿਰ ਮੈਨੂੰ ਪ੍ਰਿੰਕਲ ਨੇ ਕਿਹਾ ਵੀ ਇਹ ਤਾਂ ਸਭ ਤੋਂ ਗੰਦਾ ਬੰਦਾ ਜੇ ਮੈਂ ਤੈਨੂੰ ਦੱਸਾਂ, ਤੂੰ ਹੁਣ ਆਪਣਾ ਇੱਥੇ ਹੀ ਰਹਿ, ਫੈਸਲਾ ਆਪਣਾ ਤੂੰ ਇੱਥੇ ਹੀ ਨਿਪਟਾਣਾ ਹੈ, ਤੂੰ ਟੈਨਸ਼ਨ ਨਾ ਲੈ, ਮੈਂ ਤੈਨੂੰ ਕਰਦਾ ਵਾਂ ਫਿਰ ਫੋਨ। ਫਿਰ ਪ੍ਰਿੰਕਲ ਦਾ ਮੈਨੂੰ ਥੋੜੀ ਦੇਰ ਬਾਅਦ ਫੋਨ ਆਉਂਦਾ ਹੈ, ਤੇ ਇਹਨੇ ਮੈਨੂੰ ਦੱਸਿਆ, ਕਹਿੰਦਾ ਮੇਰੇ ਕੋਲ ਨਾ ਐਸੀ ਹਨੀ ਦੀ ਰਿਕਾਰਡਿੰਗਸ, ਫੋਟੋਜ਼, ਵੀਡੀਓਜ਼, ਹੋਟਲ 'ਚ ਆਉਂਦਾ ਹੈ ਲੁਧਿਆਣੇ, ਮੇਰੇ ਦੋਸਤਾਂ ਨੂੰ ਵੀ ਪਤਾ ਹੈ, ਇਹਨੇ ਇੱਕ ਇੱਕ ਫੋਟੋ ਦਿਖਾਉਂਦਾ ਸਾਰਿਆਂ ਨੂੰ ਵੀ ਇਹ ਮੇਰੀ ਫਰੈਂਡ ਹੈ, ਮੇਰੀ ਸਹੇਲੀ ਹੈ। ਮੈਂ ਮੀਨਸ ਉਹ ਤੁਹਾਡੇ ਸਟਾਫ 'ਚੋਂ ਹੀ ਹੈ ਕੁੜੀ, ਵੀ ਜਿਹੜੀ ਤੁਸੀਂ ਦੁਕਾਨ 'ਤੇ ਰੱਖੀ ਉਹਦੇ ਨਾਲ ਹੀ ਆਉਂਦਾ। ਤੇ ਫਿਰ ਮੈਂ ਥੋੜ੍ਹੀ ਉਹ ਹੋ ਗਈ, ਸ਼ੌਕਡ ਹੋ ਗਈ। ਮੈਂ ਕਿਹਾ ਮੈਨੂੰ ਵੀਰੇ ਭੇਜੋਗੇ? ਤੇ ਕਹਿੰਦਾ ਨਹੀਂ, ਪਹਿਲਾਂ ਤੂੰ ਇੱਕ ਕੰਮ ਕਰ, ਤੂੰ ਪਹਿਲਾਂ ਵੀਡੀਓ ਬਣਾ ਇੱਕ। ਤੇ ਮੈਂ ਕਿਹਾ ਵੀਡੀਓ ਕਿਵੇਂ? ਕਹਿੰਦਾ ਕੋਈ ਹੈਗਾ ਕੋਲ? ਮੈਂ ਕਿਹਾ ਹਾਂ, ਮੇਰਾ ਬ੍ਰਦਰ ਹੈਗਾ। ਤੇ ਇਹਨੂੰ ਫਿਰ ਮੇਰੇ ਬ੍ਰਦਰ ਨੂੰ ਕਿਹਾ ਵੀ ਇਹਦੇ ਕੋਲ ਇੱਕ ਵੀਡੀਓ ਬਣਵਾ ਲੈ ਤੇ ਤੂੰ ਖਿਲਾਫ ਸਾਰੇ ਪਰਿਵਾਰ ਦੀ ਬਣਵਾਉਣੀ, ਵਿੱਚ ਹੀ ਮੁਕਤਸਰੀ ਕੁੜਤੇ ਪਜਾਮੇ ਦੀ ਵੀ ਕਰਦੀ ਵੀ ਇਹਦੀ ਜਨਾਨੀ ਘਰੇ ਆਉਂਦੀ ਹੈ ਤੇ ਇੱਦਾਂ ਵੀ ਅ, ਹੈਰੀ ਨਾਲ ਇੱਦਾਂ ਉਹਦਾ ਰਿਲੇਸ਼ਨ ਜੋੜ ਦੋ।
ਹੂੰ ਮੈਂ ਤੁਹਾਡੀ ਗੱਲ ਵਿੱਚੇ ਟੋਕਦਾ, ਤੁਸੀਂ ਮੈਨੂੰ ਇਹ ਦੱਸੋ, ਤੁਹਾਨੂੰ ਪਤਾ ਸੀ ਵੀ ਹੈਰੀ ਤੁਹਾਡਾ ਦਿਓਰ ਵੀ ਚੀਨੂ ਦੀ ਵਾਈਫ ਦੇ ਰੱਖੜੀ ਬੰਨ੍ਹਦਾ, ਤੁਹਾਨੂੰ ਪਤਾ ਸੀ ਇਹ ਗੱਲ?
ਹਾਂਜੀ, ਮੈਨੂੰ ਸਾਲ ਦੋ ਸਾਲ ਤੋਂ ਪਤਾ, ਦੋ ਸਾਲ ਤੋਂ।
ਫਿਰ ਤੁਸੀਂ ਇਹ ਗੱਲ ਕਿਉਂ ਕਹੀ ਜਦੋਂ ਤੁਹਾਨੂੰ ਪਤਾ ਸੀ ਵੀ ਇਹ ਰੱਖੜੀ ਬੰਨ੍ਹਦਾ, ਉਹਦੀ ਭੈਣ ਆ, ਫਿਰ ਤੁਸੀਂ ਐਡਾ ਵੱਡਾ ਇਲਜ਼ਾਮ ਕਿਉਂ ਲਾਇਆ?
ਮੈਨੂੰ ਅ, ਮੈਂ ਉਸ ਤੋਂ ਬਾਅਦ ਪਹਿਲਾਂ ਇਹਨਾਂ ਨੇ ਇਹ ਕਿਹਾ ਨਾ ਵੀ ਮੈਂ
ਹਾਂਜੀ
ਮੈਂ ਜਵਾਬ ਦਵਾਂ ਵਿੱਚ?
ਵੀਡੀਓ ਕਲਿੱਪਸ ਭੇਜੂੰਗਾ ਵੀ ਹਨੀ ਦੀਆਂ, ਤੂੰ ਐਸ ਇੱਦਾਂ ਕਹਿਣਾ।
ਹਾਂਜੀ ਹੂੰ
ਫਿਰ ਮੈਂ ਵੀ ਉਹ ਹੋ ਗਈ ਵੀ ਪਤਾ ਨਹੀਂ।
ਹੂੰ
ਮੈਂ ਪਹਿਲਾਂ ਕਿਹਾ ਸੀ, ਮੇਰੇ ਬ੍ਰਦਰ ਨੇ ਵੀ ਕਿਹਾ ਪਹਿਲਾਂ ਭ- ਭਾਜੀ ਤੁਸੀਂ ਸਾਨੂੰ ਫੋਟੋਆਂ ਤੇ ਵੀਡੀਓਜ਼ ਹਨੀ ਦੀਆਂ ਭੇਜੋ, ਕਿਹੜੀਆਂ ਹੋਟਲ ਦੀਆਂ।
ਹਾਂਜੀ
ਬਟ ਉਹ ਮੰਨਿਆ ਨਹੀਂ। ਉਹ ਕਹਿੰਦਾ ਪਹਿਲਾਂ ਤੁਸੀਂ ਇੱਕ ਵੀਡੀਓ ਬਣਾਓ, ਮੈਂ ਸਿੱਦਕ ਨਾਲ ਗੱਲ ਕਰਦਾ, ਮੇਰੇ ਬ੍ਰਦਰ ਦਾ ਨਾਮ ਹੈ, ਕਹਿੰਦਾ ਮੈਂ ਨਿੱਕੂ ਨਾਲ ਗੱਲ ਕਰਦਾ ਵਾਂ, ਪਹਿਲਾਂ ਤੁਸੀਂ ਇੱਕ ਵੀਡੀਓ ਬਣਾ ਕੇ ਮੈਨੂੰ ਭੇਜੋ, ਇਹਨਾਂ ਨੂੰ ਆਪਾਂ ਸੈੱਟ ਕਰਾਂਗੇ।
ਹਾਂਜੀ ਹਾਂਜੀ
ਹੁਣ ਇਹਨੇ ਮੇਰੇ ਕੋਲ ਸਾਰੀ ਵੀਡੀਓ 'ਚ ਬੁਲਵਾ ਲਿਆ। ਐਵੇਂ ਐਵੇਂ ਦਾ ਕੁਛ ਵੀ ਨਹੀਂ ਹੈ। ਮੈਂ ਕਟਾਣਾ ਸਾਹਿਬ ਬੈਠੀ ਹਾਂ, ਮੈਂ ਤਾਂ ਹੀ ਆਈ ਹਾਂ ਬਈ ਮੁਕਤਸਰੀ ਕੁੜਤੇ ਪਜਾਮੇ ਕੋਈ ਇੱਦਾਂ ਦੀ ਗੱਲ ਨਹੀਂ ਹੈ।
ਹਾਂਜੀ
ਕੋਈ ਹੈਰੀ ਨੇ ਮੈਨੂੰ ਕੋਈ ਰੇਪ ਨਹੀਂ ਕੀਤਾ ਅੱਜ ਤੱਕ, ਨੌ ਸਾਲ ਰਹੇ ਹਾਂ।
ਹੂੰ
ਜੇ ਇੱਦਾਂ ਦੀ ਕੋਈ ਗੱਲ ਹੁੰਦੀ ਉਹ ਪਹਿਲਾਂ ਵੀ ਹੋ ਸਕਦੀ ਸੀ, ਬਟ ਇਹ ਸਾਲ ਪਹਿਲਾਂ ਨਹੀਂ ਹੁੰਦੀ।
ਤੁਹਾਡੇ ਵਿਆਹ ਨੂੰ ਕਿੰਨਾ ਟਾਈਮ ਹੋ ਗਿਆ? ਕਦੇ ਮੁਹੱਲੇ ਵਾਲਿਆਂ ਨੇ, ਪੰਚਾਇਤ ਨੇ, ਕੌਂਸਲਰ ਨੇ, ਤੁਹਾਡੇ ਪੁਲਿਸ 'ਚ ਤੁਹਾਡਾ ਕਦੇ ਰਾਜੀਨਾਮਾ ਹੋਇਆ ਬੈਠ ਕੇ ਕਦੇ?
ਨਹੀਂ, ਐਵੇਂ ਦੀ ਕਦੀ ਕੋਈ ਗੱਲ ਨਹੀਂ ਹੋਈ।
ਫਿਰ ਤੁਸੀਂ ਉਹਨਾਂ ਨਾਲ ਕੰਟੈਕਟ ਕਰਕੇ ਕਿਉਂ, ਤੁਹਾਨੂੰ ਜਾਂ ਪਤਾ ਸੀ, ਤੁਸੀਂ ਉਹਨਾਂ ਨਾਲ ਕਾਹਤੇ ਕੰਟੈਕਟ ਕੀਤਾ ਪ੍ਰਿੰਕਲ ਨਾਲ?
ਮੈਂ ਪਹਿਲਾਂ ਵੀ ਜਿਵੇਂ ਵੀ ਬ੍ਰਦਰ ਐਜ਼ ਏ ਬ੍ਰਦਰ ਕਰਦੀ ਸੀ ਗੱਲ, ਬਟ ਮੈਨੂੰ ਨਹੀਂ ਪਤਾ ਸੀ ਇਹ ਵੀਡੀਓ ਬਣਾ ਕੇ ਇੱਦਾਂ।
ਹੂੰ
ਅੱਠ ਮਹੀਨੇ ਤੋਂ ਮੈਂ ਪ੍ਰੈਗਨੈਂਟ ਵੀ ਰਹੀ, ਬਟ ਉਹਨੇ ਬਹੁਤ ਤੰਗ ਕੀਤਾ ਮੇਰੇ ਹਸਬੈਂਡ ਨੂੰ, ਬਲੈਕਮੇਲ ਕਰਦਾ ਰਿਹਾ ਵੀ ਵੀਡੀਓ। ਫਿਰ ਉਹ ਵਿੱਚ ਇੱਕ ਵਾਰੀ ਲਵ ਪੰਜਾਬ ਵੀ ਆਇਆ ਸੀਗਾ ਤੇ ਉਦੋਂ ਮੇਰੀ ਮਦਰ ਇਨ ਲਾਅ ਵੀ ਗਏ ਹੈ।
ਹਾਂਜੀ
ਉਹ ਕਹਿੰਦੇ ਤੂੰ ਪ੍ਰਿੰਕਲ ਤੂੰ ਵੀਡੀਓ ਬਣਵਾਈ ਹੈ ਬਈ ਤੈਨੂੰ ਇਹ ਗੱਲ ਗਲਤ ਹੈ, ਤੂੰ ਇਹਨੂੰ ਕਹਿ। ਉਦੋਂ ਕਹਿੰਦਾ ਵੀ ਪਤਾ ਨਹੀਂ ਮੰਮੀ ਨੂੰ ਕਿਹਾ ਵੀ ਇਹਨੇ ਬਣਵਾਈ ਹੈ। ਉਹ ਕਹਿੰਦੇ ਫਿਰ ਸਾਡੇ ਕੋਲ ਵੀ ਸਬੂਤ ਹੈ। ਫਿਰ ਉਸ ਤੋਂ ਬਾਅਦ ਕਹਿੰਦਾ ਚਲੋ ਮੈਂ ਬਾਬਾ ਦੀਪ ਸਿੰਘ ਜੀ ਦੀ ਸਹੁੰ ਖਾ ਕੇ ਕਹਿੰਦਾ ਵਾਂ ਵੀ ਮੈਂ ਵੀਡੀਓ ਹੁਣੇ ਡਿਲੀਟ ਕਰਦਾ।
ਹੂੰ ਹੂੰ
ਤੇ ਉਹਦੀ ਫਰੈਂਡ ਨੇ ਵੀ ਕਰਤੀ, ਨਵੂ ਉਹਦੀ ਫਰੈਂਡ ਹੈ, ਉਹਨੂੰ ਵੀ ਫੋਨ ਕੀਤਾ, ਤੂੰ ਵੀ ਕਰ ਦੇ ਆਪਣੇ ਫੋਨ 'ਚੋਂ ਤੇ ਮੈਂ ਵੀ ਕਰਦਾ ਵਾਂ। ਤੇ ਇਹ ਵੀ ਗੱਲ ਹੈ ਵੀ ਹੁਣ ਇਹਨੂੰ ਪਤਾ ਸੀ, ਹਨੀ ਟਾਈਮ ਦੇ ਰਹੇ ਸੀ। ਹਨੀ ਕਹਿੰਦੇ ਵੀ ਇੱਦਾਂ ਵੀ ਹੋਸਪਿਟਲ ਸਾਨੂੰ ਟਾਈਮ ਦਿੱਤਾ ਹੋਇਆ, ਅਸੀਂ ਬਹਿ ਕੇ ਬਾਅਦ 'ਚੋਂ ਗੱਲ ਕਰਾਂਗੇ। ਇਹਨੂੰ ਪਤਾ ਵੀ ਸੀ ਮੰਡੇ ਟਿਊਜ਼ਡੇ ਦਾ ਮੇਰਾ ਟਾਈਮ ਸੀਗਾ ਤੇ ਇਹਨੇ ਸੰਡੇ ਰਾਤੀ ਵੀਡੀਓ ਪਾਤੀ।
ਆਪਾਂ ਜਦੋਂ ਵੀ ਕੋਈ ਸੋਸ਼ਲ ਮੀਡੀਆ ਤੇ ਗੱਲ ਕਰਦੇ ਹਾਂ ਨਾ, ਉਹਨੂੰ ਵੀਡੀਓ ਪਾਤੀ, ਡਿਲੀਟ ਕਰਤੀ, ਚੱਲ ਜਾਂਦਾ ਆਪਣਾ। ਇਸ ਟਾਈਮ ਆਪਾਂ ਗੁਰੂ ਘਰ ਬੈਠੇ ਹਾਂ, ਜੇ ਤੁਸੀਂ ਕੁਝ ਵੀ ਝੂਠ ਬੋਲੋਗੇ, ਦੇਖੋ ਬਖਸ਼ਿਆ ਨਹੀਂ ਜਾਣਾ, ਠੀਕ ਹੈ ਨਾ?
ਹਾਂਜੀ,
ਇਸ ਕਰਕੇ ਜੋ ਵੀ ਬੋਲੋਗੇ ਸੱਚ ਬੋਲਿਓ। ਤੁਸੀਂ ਮੁਕਤਸਰੀ ਕੁੜਤੇ ਪਜਾਮੇ ਵਾਲੇ ਪਰਿਵਾਰ ਤੇ ਇਲਜ਼ਾਮ ਲਾਏ ਸੀ, ਉਹ ਸੱਚੇ ਸੀ ਕਿ ਝੂਠੇ ਸੀ?
ਇਹ ਸਭ ਝੂਠ ਸੀਗਾ। ਤਾਂ ਹੀ ਮੈਂ ਅੱਜ ਮੈਨੂੰ ਕਟਾਣਾ ਸਾਹਿਬ ਤੋਂ ਹੀ ਸਭ ਕੁਝ ਮਿਲਿਆ। ਮੈਨੂੰ ਮੇਰਾ ਬੇਟਾ ਹੁਣ ਹੋਇਆ, ਉੱਥੇ ਮਿਲਿਆ। ਬਟ ਮੈਂ ਝੂਠ ਨਹੀਂ ਬੋਲਦੀ ਵੀ ਉਹ ਇਲਜ਼ਾਮ ਉਹਨੇ ਹੀ ਲਵਾਏ ਆ, ਸਭ ਝੂਠ ਹੈ, ਇੱਦਾਂ ਦਾ ਕੋਈ ਗੱਲ ਨਹੀਂ ਹੈ।
ਤੁ- ਤੁਸੀਂ ਘਰ ਵਾਲਿਆਂ ਦੇ ਵੀ ਇਲਜ਼ਾਮ ਲਾਏ ਸੀ, ਉਹ ਵੀ ਝੂਠ ਨੇ ਨਾ ਜੀ?
ਹਾਂਜੀ, ਮੈਂ ਆਪਣੇ ਹਸਬੈਂਡ ਦੇ ਤਾਂ ਉਹਨੇ ਪ੍ਰਿੰਕਲ ਨੇ ਮੈਨੂੰ ਕਿਹਾ ਸੀ ਵੀਡੀਓਜ਼ ਫੋਟੋਜ਼ ਹੈ। ਮੈਂ ਇਹਦਾ ਵੀ ਆਪਣੇ ਦਿਓਰ ਦਾ, ਹੈਰੀ ਦਾ ਵੀ ਕਿਹਾ ਸੀ, ਉਹ ਵੀ ਸਭ ਝੂਠ ਹੈ, ਕੋਈ ਇੱਦਾਂ ਦੀ ਗੱਲ ਨਹੀਂ ਹੈ ਸਾਡੇ 'ਚ, ਰੇਪ ਰੂਪ ਕੋਈ ਗੱਲ ਨਹੀਂ ਹੈ।
ਤੇ ਜਿਹੜੀ ਵੀਡੀਓ ਬਣਾਈ ਸੀ, ਕਿਹਨੇ ਬਣਾਈ ਸੀ ਵੀਡੀਓ ਤੁਹਾਡੀ?
ਵੀਡੀਓ ਮੇਰੇ ਬ੍ਰਦਰ ਨੇ ਬਣਾਈ ਸੀ। ਉਹਨੇ ਕਿਹਾ ਸੀ ਤੂੰ ਆਪਣੇ ਨਿੱਕੂ ਆਪਣੇ ਫੋਨ ਤੋਂ ਭੇਜ ਵੀਡੀਓ, ਤੇ ਉਸ ਤੋਂ ਬਾਅਦ ਇਹਨੇ ਮੈਨੂੰ ਘੁੰਮਣ ਸਾਹਿਬ ਦਾ ਨੰਬਰ ਵੀ ਦਿੱਤਾ ਐਡਵੋਕੇਟ, ਤੇ ਤੂੰ ਐਂਡਲੀ ਗੱਲ ਹੈ, ਤੂੰ ਹਨੀ ਤੋਂ ਡਿਵੋਰਸ ਲੈ ਲੈ।
ਹਾਂਜੀ ਹਾਂਜੀ
ਫਿਰ ਮੈਂ ਫੋਨ ਕਰ ਨਹੀਂ ਰਹੀ ਸੀ ਘੁੰਮਣ ਸਾਹਿਬ ਨੂੰ, ਇਹਨੇ ਮੈਨੂੰ ਨੰਬਰ ਤਾਂ ਦੇਤਾ ਸੀ। ਫਿਰ ਇਹਨੇ ਮੈਨੂੰ ਤਿੰਨ ਚਾਰ ਵਾਰੀ ਫੋਨ ਕਰਕੇ ਕਿਹਾ, ਕਹਿੰਦਾ ਮੈਂ ਵੀਡੀਓ ਪਾ ਦੂੰਗਾ, ਤੈਨੂੰ ਘੁੰਮਣ ਸਾਹਿਬ ਨੂੰ ਫੋਨ ਕਰਨਾ ਪੈਣਾ, ਨਹੀਂ ਤੇ ਤੇਰੀ ਵੀਡੀਓ ਵਾਇਰਲ ਹੋ ਜਾਊਗੀ, ਬਈ ਇਹਦੇ ਤੋਂ ਤਲਾਕ ਲੈ ਲੈ, ਬਹੁਤ ਗੰਦੇ ਬੰਦੇ ਐ। ਇਹਦੀ ਮਾਂ ਨੂੰ ਮੈਂ ਫੋਨ ਕੀਤਾ, ਇਹਦੀ ਮਾਂ ਕਹਿੰਦੀ ਅਸੀਂ ਇਹ ਕੁੜੀ ਵਸਾਣੀ ਨਹੀਂ ਹੁਣ। ਇਸ ਕਰਕੇ ਮੇਰਾ ਵੀ ਦਿਮਾਗ ਇਹਨੇ ਖਰਾਬ ਕਰਤਾ।
ਹਾਂਜੀ
ਮੈਂ ਵੀ ਉਹ ਕਰਨ ਲੱਗ ਪਈ ਮੰਮੀ ਬਾਰੇ, ਚੱਲ ਗਲਤ ਬੋਲਿਆ ਇੱਦਾਂ ਇੱਦਾਂ, ਕੋਈ ਇੱਦਾਂ ਦੇ ਸਾਡੇ ਘਰ ਕੋਈ ਕੁਛ ਨਹੀਂ ਆਉਂਦਾ ਕਮੇਟੀਆਂ ਵਾਲਾ, ਕੋਈ ਇੱਦਾਂ ਦੀ ਗੱਲ ਨਹੀਂ ਹੈ, ਕੁਛ ਵੀ ਨਹੀਂ ਹੈ। ਸਭ ਪ੍ਰਿੰਕਲ ਨੇ ਬਹੁਤ ਡਰਾ ਡਰੂ ਕੇ ਰੱਖਿਆ ਹੋਇਆ ਸੀ।
ਤੁਹਾਨੂੰ ਆਪਣੀ ਗਲਤੀ ਦਾ ਅਹਿਸਾਸ ਆ ਹੁਣ ਜੀ?
ਹਾਂਜੀ, ਮੈਨੂੰ ਗੱਲ ਮੈਂ ਤਾਂ ਉਦੋਂ ਹੀ ਕਹਿ ਰਹੀ ਸੀ ਸੰਡੇ ਨੂੰ ਜਦੋਂ ਵੀਡੀਓ ਪਾਈ ਹੈ, ਮੈਂ ਤਾਂ ਹਨੀ ਨੂੰ ਸਾਰਿਆਂ ਨੂੰ ਇਹੀ ਕਿਹਾ ਸੀ ਮੈਂ ਅੱਜ ਹੀ ਕੁਝ ਵੀਡੀਓ ਪਾ ਦਿੰਦੀ, ਬਟ ਇਹਨਾਂ ਨੇ ਨਹੀਂ ਮੈਨੂੰ ਪਾਉਣ ਦਿੱਤੀ। ਉਹ ਕਹਿੰਦੇ ਨਹੀਂ ਭਾਬੀ ਤੁਸੀਂ ਠੀਕ ਨਹੀਂ ਹੋ। ਬਟ ਮੈਂ ਅੱਜ ਕਟਾਣਾ ਸਾਹਿਬ ਬੈਠੀ ਹਾਂ, ਮੈਂ ਕਸਮ ਖਾ ਕੇ ਕਹਿੰਦੀ ਹਾਂ ਮੇਰਾ ਰੀਅਲ ਬ੍ਰਦਰ ਹੈ, ਜੋ ਮੈਨੂੰ ਉਹ ਹੈ, ਮੈਨੂੰ ਉਸ ਤੋਂ ਬਾਅਦ ਕੁਝ ਵੀ ਨਹੀਂ ਹੈ।
ਆਪਣੇ ਨਾਲ ਏਕਮ ਸੇਠੀ ਦੇ ਜਿਹੜੇ ਬ੍ਰਦਰ ਨੇ, ਉਹ ਨਿੱਕੂ ਮੌਜੂਦ ਨੇ। ਨਿੱਕੂ ਜੀ, ਕੀ ਗੱਲ ਹੋਈ ਸੀ ਇਹ ਸਾਰੀ?
ਵੀਰੇ ਗੱਲ ਕੁਛ ਨਹੀਂ ਹੋਈ ਸੀ, ਗੱਲ ਇੱਦਾਂ ਸੀਗੀ, ਮੈਨੂੰ ਸਿਸਟਰ ਦੀ ਕਾਲ ਆਈ ਸੀਗੀ। ਕਾਲ ਆ ਕੇ ਕਹਿੰਦੇ ਵੀਰੇ ਮੈਨੂੰ ਨਾ ਹਨੀ ਵੀਰਾ ਤੰਗ ਕਰਦਾ ਪਿਆ ਅਤੇ ਮੈਨੂੰ ਆ ਕੇ ਲੈ ਜਾ। ਅਤੇ ਮੈਂ ਉਸੇ ਟਾਈਮ ਖੜ੍ਹੇ ਪੈਰੀ ਹਨੀ ਵੀਰੇ ਦੇ ਉੱਥੇ ਦੋਰਾਹੇ ਜਾ ਕੇ ਆਪਣੀ ਭੈਣ ਨੂੰ ਲੈ ਕੇ ਆਇਆ ਵਾਂ। ਅਤੇ ਮੈਂ ਭੈਣ ਨੂੰ ਪੁੱਛਿਆ, ਮੈਂ ਕਿਹਾ ਕੀ ਵਾਰਦਾਤ ਹੋਈ ਆ ਬਈ ਤੂੰ ਇੰਨਾ ਡਿਪਰੈਸ਼ਨ 'ਚ ਚਲੀ ਗਈ ਆ, ਬਈ ਇੱਦਾਂ ਦਾ ਕਦੀ ਕੁਛ ਹੋਇਆ ਨਹੀਂ ਆ। ਅਤੇ ਕਹਿੰਦੀ ਵੀਰੇ ਮੈਨੂੰ ਕੁੱਟਦਾ ਮਾਰਦਾ ਵਾ, ਠੀਕ ਆ, ਅਤੇ ਮੈਂ ਇੱਥੇ ਨਹੀਂ ਰਹਿਣਾ ਹੈਗਾ, ਅਤੇ ਪ੍ਰੋਪਰਟੀ ਕਰਕੇ ਇਹਨਾਂ ਦਾ ਕੋਈ ਪੰਗਾ ਹੋਣਾ ਵਾ, ਠੀਕ ਆ, ਸਾਨੂੰ ਵਿੱਚ ਦੀ ਗੱਲ ਦਾ ਕੋਈ ਨਹੀਂ ਪਤਾ ਸੀਗਾ, ਠੀਕ ਹੈ, ਡੈਜ਼ਿਟ। ਅਤੇ ਮੈਂ ਜਦੋਂ ਉਹਨੂੰ ਘਰੇ ਲਿਆਉਂਦਾ ਵਾ, ਠੀਕ ਹੈ, ਪ੍ਰਿੰਕਲ ਵੀਰ ਨਾਲ ਮੇਰੀ ਗੱਲ ਹੁੰਦੀ ਆ, ਠੀਕ ਹੈ। ਜਿਹੜੀ ਤੁਸੀਂ ਕਹੇ ਵੀਡੀਓ ਬਾਰੇ ਗੱਲ, ਵੀਡੀਓ ਇੱਦਾਂ ਬਣਾਈ ਗਈ ਆ ਵੀਰੇ। ਹੁਣ ਪ੍ਰਿੰਕਲ ਵੀਰੇ ਨੇ ਮੈਨੂੰ ਜੋ ਜੋ ਕਿਹਾ ਸੀਗਾ, ਤੂੰ ਆਪਣਾ ਨਿੱਕੂ ਤੂੰ ਵੀਡੀਓ ਬਣਾ, ਠੀਕ ਹੈ, ਤੇਰੇ ਪਿੱਛੇ ਸਪੋਰਟ ਹੈਗੀ ਆ, ਠੀਕ ਹੈ ਨਾ, ਅਤੇ ਤੂੰ ਵੀਡੀਓ ਮੈਨੂੰ ਭੇਜ WhatsApp 'ਤੇ। ਅਤੇ ਪ੍ਰਿੰਕਲ ਵੀਰੇ ਦਾ ਮੈਨੂੰ ਫੋਨ ਆਇਆ ਸੀਗਾ ਵੀਰੇ, ਅਤੇ ਉਹ ਕਹਿੰਦਾ ਨਿੱਕੂ ਤੂੰ ਵੀਡੀਓ ਬਣਾ ਕੇ ਮੈਨੂੰ ਸੈਂਡ ਕਰ, ਠੀਕ ਹੈ। ਮੇਰੇ ਕੋਲ ਬਕਾਇਦਾ ਪ੍ਰੂਫ ਪਏ ਨੇ, ਠੀਕ ਹੈ, ਰਿਕਾਰਡਿੰਗਸ ਦੇ, ਹਰ ਚੀਜ਼ ਦਾ ਪ੍ਰੂਫ ਪਿਆ ਵਾ, ਠੀਕ ਹੈ ਨਾ। ਜਦੋਂ ਇੱਕ ਇੱਕ ਮਿੰਟ ਬਾਅਦ ਮੈਨੂੰ ਉਹਨਾਂ ਦੀ ਮੈਨੂੰ ਕਾਲ ਆਉਂਦੀ ਸੀ, ਠੀਕ ਹੈ, ਅਤੇ ਮੈਂ ਵੀਡੀਓ ਬਣਾ ਕੇ, ਮੈਨੂੰ ਨਹੀਂ ਪਤਾ ਸੀ ਬਈ ਇਹ ਕਾਰਾ ਹੋ ਜਾਣਾ, ਬਲੈਕਮੇਲਰ ਤੱਕ ਗੱਲਾਂ ਪਹੁੰਚ ਜਾਣੀਆਂ ਵਾ, ਠੀਕ ਹੈ, ਇੰਨਾ ਸੋਸ਼ਲ ਮੀਡੀਆ 'ਤੇ ਪੰਗਾ ਖੜ੍ਹਾ ਹੋ ਜਾਣਾ। ਮੈਂ ਕਦੀ ਇਹ ਜ਼ਿੰਦਗੀ 'ਚ ਨਹੀਂ ਸੋਚਿਆ ਸੀਗਾ। ਹਾਂ, ਮੈਨੂੰ ਹੁਣ ਗਲਤੀ ਦਾ ਅਹਿਸਾਸ ਹੋ ਰਿਹਾ ਬਈ ਆਪਾਂ ਕਿਸੇ ਦੀ ਆਪਣੀ ਧੀ ਭੈਣ ਨਾਲ ਇੱਦਾਂ ਕਰਾਂਗੇ, ਠੀਕ ਹੈ, ਸਾਡੇ ਨਾਲ ਵੀ ਕੱਲ੍ਹ ਨੂੰ ਇੱਦਾਂ ਹੋਣਾ ਵਾ, ਠੀਕ ਹੈ ਨਾ। ਹੁਣ ਮੈਨੂੰ ਦਿਲੋਂ ਅਹਿਸਾਸ ਹੋ ਰਿਹਾ, ਮੈਂ ਗੁਰੂ ਘਰੇ ਆ ਕੇ ਇਹੀ ਮਾਫੀ ਮੰਗਣਾ ਚਾਹੁੰਦਾ ਵਾਂ, ਜਿਹੜੀ ਮੈਂ ਵੀਡੀਓ ਬਣਾਈ ਆ ਤੇ ਬਾਬਾ ਜੀ ਮੈਨੂੰ ਮਾਫ ਕਰਿਓ ਬਈ ਮੈਂ ਜਾਣੇ ਅਣਜਾਣੇ ਵਿੱਚ, ਠੀਕ ਹੈ, ਮੇਰੀ ਭੈਣ ਵੀ ਡਰੀ ਹੋਈ ਸੀਗੀ, ਮੈਂ ਵੀ ਡਰ ਗਿਆ ਸੀ ਬਹੁਤ ਜ਼ਿਆਦਾ, ਠੀਕ ਹੈ ਨਾ। ਮੈਨੂੰ ਨਹੀਂ ਪਤਾ ਸੀ ਇਹ ਇਹ ਵੀਰਾ ਮੈਨੂੰ ਬਲੈਕਮੇਲ ਕਰ ਰਿਹਾ ਵਾ, ਠੀਕ ਹੈ ਨਾ। ਤੇ ਮੈਨੂੰ ਨਹੀਂ ਪਤਾ ਸੀ ਇਹ ਵੀਡੀਓ ਬਈ ਕਿੱਥੋਂ ਦੀ ਕਿੱਥੇ ਪਹੁੰਚ ਜਾਣੀ ਆ, ਠੀਕ ਹੈ ਨਾ। ਇਸੇ ਕਰਕੇ ਮੈਂ ਗੁਰੂ ਘਰੇ ਆ ਕੇ ਮਾਫੀ ਮੰਗਿਆ ਤੇ ਮੈਂ ਸਾਰਿਆਂ ਤੋਂ ਮਾਫੀ ਮੰਗਦਾ ਹੱਥ ਜੋੜ ਕੇ, ਮੇਰੇ ਕੋਲ ਜੋ ਗਲਤੀ ਹੋਈ ਹੈ ਮੈਂ ਆਪ ਗੁਨੇਗਾਰ ਹਾਂ, ਠੀਕ ਹੈ ਨਾ। ਤੇ ਮੈਂ ਅੱਜ ਤੋਂ ਬਾਅਦ ਕਿਸੇ ਵੀ ਧੀ ਭੈਣ ਦੀ ਇੱਦਾਂ ਦੀ ਵੀਡੀਓ ਨਹੀਂ ਪਾਵਾਂਗਾ।
ਤੁਹਾਨੂੰ ਪਤਾ ਸੀ ਵੀ ਐਡਾ ਪੰਗਾ ਖੜਾ ਹੋ ਜਾਣਾ, ਜਿਹੜੀ ਤੁਹਾਡੀ ਸਿਸਟਰ ਨੇ ਵੀਡੀਓ ਬਣਾਈ ਆ, ਵੀ ਉਹਨੂੰ ਸਿਖਾਇਆ ਗਿਆ ਵੀ ਐਵੇਂ ਬੋਲ?
ਮੈਨੂੰ ਇੱਦਾਂ ਕਦੀ ਨਹੀਂ ਕਦੀ ਨਹੀਂ ਪਤਾ ਸੀਗਾ। ਬਟ ਜੋ ਵੀ ਹੈ, ਇਹ ਬਲੈਕਮੇਲ ਵਾਲੀ ਜਿਹੜੀ ਲਿਸਟ ਹੈ ਬਹੁਤ ਗਲਤ ਹੈ, ਠੀਕ ਹੈ ਨਾ। ਇਹ ਕਾਰਵਾਈ ਕੀਤੀ ਜਾਵੇ, ਠੀਕ ਹੈ ਨਾ। ਕਾਰਵਾਈ ਕਿਉਂ ਕੀਤੀ ਜਾਵੇ? ਤਾਂ ਕਿ ਕਿਸੇ ਦੀ ਧੀ ਭੈਣ ਬਾਰੇ ਗਲਤ ਬੋਲਣ ਵਾਲੇ, ਠੀਕ ਹੈ ਨਾ, ਕਿਸੇ ਦੇ ਬਾਰੇ ਇਲਜ਼ਾਮ ਲਾਣਾ ਬਹੁਤ ਵੱਡਾ ਪਾਪ ਹੈ, ਠੀਕ ਹੈ ਨਾ।
ਕੋਈ ਤੁਹਾਨੂੰ ਪਤਾ ਸੀ ਵੀ ਤੁਸੀਂ ਇਹ ਵੀਡੀਓ ਜਿਹੜੀ ਬਣਾ ਦੇ ਨਾਲ ਐਡਾ ਵੱਡਾ ਪੰਗਾ ਖੜਾ ਹੋ ਜਾਣਾ?
ਮੈਨੂੰ ਐਸਾ ਕੁਝ ਨਹੀਂ ਪਤਾ ਸੀਗਾ, ਨਾ ਮੈਂ ਇਹ ਸੋਚ ਕੇ ਵੀਡੀਓ ਬਣਾਈ ਹੈ। ਜੇ ਮੈਂ ਇਹ ਸੋਚ ਕੇ ਵੀਡੀਓ ਬਣਾਈ ਜਾਂਦੀ ਫਿਰ ਮੈਂ ਆਪਣੇ ਭੈਣ ਦਾ ਖਰਾਬ ਕਰਨਾ ਹੁੰਦਾ, ਮੈਂ ਤਾਂ ਉੱਦਾਂ ਹੀ ਕਰ ਦਿੰਦਾ, ਮੈਂ ਤਾਂ ਉੱਦਾਂ ਹੀ ਉਹਨਾਂ ਦੇ ਘਰੇ ਜਾ ਕੇ ਕੁੱਟਮਾਰ ਕਰ ਦਿੰਦਾ, ਤੋੜ ਭੰਨ ਕਰ ਦਿੰਦਾ, ਠੀਕ ਹੈ। ਮੈਨੂੰ ਕੋਈ ਲੋੜ ਪਈ ਸੀ ਵੀਡੀਓ ਬਣਾਉਣ ਦੀ? ਵੀਡੀਓ ਬਣਾਉਣ ਦਾ ਮਕਸਦ ਇਹ ਸੀਗਾ, ਚੱਲ ਪ੍ਰੂਫ ਸੀਗਾ ਆਪਣੇ ਕੋਲ, ਠੀਕ ਹੈ ਨਾ। ਕੱਲ੍ਹ ਨੂੰ ਕੋਈ ਇਨ ਕੇਸ ਪੰਗਾ ਖੜਾ ਹੁੰਦਾ ਵਾ ਸਾਡੇ ਬਦੌਲਤ ਤੇ ਆਪਣਾ ਵੀਡੀਓ ਪ੍ਰੂਫ ਹੈਗੀ ਆ।
It means ਤੁਸੀਂ ਉਹ ਫੇਕ ਪ੍ਰੂਫ ਉਹ ਕੀ- ਕੀਤਾ ਸੀਗਾ ਤਿਆਰ ਹਨੀ ਸੇਠੀ ਦੇ ਅਗੇਂਸਟ?
ਹਾਂਜੀ ਹਾਂਜੀ ਬ੍ਰਦਰ, ਇੱਦਾਂ ਹੀ ਹੈ।
ਹੁਣ ਤੁਸੀਂ ਇਸ ਟਾਈਮ ਗੁਰੂ ਘਰ ਖੜੇ ਹੋ, ਕੋਈ ਵੀ ਝੂਠ ਨਹੀਂ ਬੋਲਣਾ, ਜੋ ਵੀ ਬੋਲਣਾ ਸੱਚ ਬੋਲਣਾ ਵਾ।
ਹਾਂਜੀ ਵੀਰੇ।
ਗੁਰੂ ਘਰ ਖੜੇ ਹੋ ਇਸ ਟਾਈਮ, ਤੁਸੀਂ ਜਿਹੜੀ ਵੀਡੀਓ ਬਣਾਈ ਹੈ ਕਿਹਦੇ ਕਹਿਣ ਤੇ ਬਣਾਈ ਹੈ ਦੱਸੋ।
ਬਈ ਮੈਨੂੰ ਪ੍ਰਿੰਕਲ ਬਾਈ ਦਾ ਫੋਨ ਆਇਆ ਸੀਗਾ, ਨਿੱਕੂ ਬਾਈ ਤੂੰ ਵੀਡੀਓ ਬਣਾ, ਠੀਕ ਹੈ, ਤੇਰੇ ਸਪੋਰਟ ਪਿੱਛੇ ਖੜਾ ਆ, ਠੀਕ ਹੈ, ਤੂੰ ਕੁਛ ਨਹੀਂ ਕਰਨਾ, ਤੂੰ ਵੀਡੀਓ ਬਣਾ ਕੇ ਮੈਨੂੰ ਸੈਂਡ ਕਰ ਦੇ। ਮੈਂ ਜਿੱਦਾਂ ਜਿੱਦਾਂ ਮੈਨੂੰ ਬਾਈ ਕਹੀ ਗਿਆ, ਆਪਾਂ ਉੱਦਾਂ ਉੱਦਾਂ ਤੁਰੀ ਗਏ। ਮੈਨੂੰ ਉਸ ਟਾਈਮ ਕੁਝ ਨਹੀਂ ਸੁੱਝ ਰਿਹਾ ਸੀਗਾ, ਠੀਕ ਹੈ ਨਾ। ਆਪਾਂ ਬਸ ਇੱਕ ਮੇਰੇ ਕੋਲ ਇਹ ਗਲਤੀ ਹੋ ਗਈ, ਮੈਂ ਧੋਖੇਬਾਜ਼ 'ਚ ਆ ਕੇ ਉਹਨੂੰ ਵੀਡੀਓ ਸੈਂਡ ਕਰ ਬੈਠਾ। ਮੇਰੀ ਸਿਰਫ ਇਹੀ ਵੱਡੀ ਬੇਵਕੂਫੀ ਸੀਗੀ। ਮੈਂ ਘਰੇ ਆ ਕੇ ਬਹੁਤ ਰੋਇਆ, ਠੀਕ ਹੈ ਨਾ, ਵੀਡੀਓ ਬਣਾਉਣ ਦੇ। ਜਦੋਂ ਮੈਨੂੰ ਵੀਡੀਓ ਪਾਈ ਉਹਨਾਂ ਨੇ, ਠੀਕ ਹੈ ਨਾ, ਮੈਨੂੰ ਬਹੁਤ ਫੀਲ ਹੋਇਆ ਬਈ ਮੈਂ ਆਪਣੀ ਭੈਣ ਨਾਲ ਇੱਦਾਂ ਕਰਤਾ ਤੇ ਕੱਲ੍ਹ ਨੂੰ ਅਗਲਾ ਕੀ ਸੋਚੂਗਾ, ਕਿਸੇ ਦੀ ਧੀ ਭੈਣ ਬਾਰੇ ਇੱਦਾਂ ਵੀਡੀਓ ਪਾਉਂਦਾ ਵਾ, ਉਹਦਾ ਸਕਾ ਭਰਾ ਹੀ। ਮੈਨੂੰ ਬਹੁਤ ਫੀਲ ਹੋਇਆ। ਮੇਰੀ ਨਿੱਕੀ ਬੇਟੀ ਹੈ ਤਿੰਨ ਸਾਲ ਦੀ, ਮੈਨੂੰ ਉਹਦੀ ਸਹੁੰ ਲੱਗੇ, ਮੇਰਾ ਇਹੋ ਜਿਹਾ ਕੋਈ ਇਰਾਦਾ ਨਹੀਂ ਸੀਗਾ। ਮੈਂ ਗੁਰੂ ਦੀ ਨਗਰੀ ਖੜਾ ਕਟਾਣੀ ਕਲਾਂ 'ਚ, ਗੁਰਦੁਆਰਾ ਦੇਗਸਰ ਸਾਹਿਬ। ਮੈਂ ਇਹੀ ਗੁਰੂ ਮਹਾਰਾਜ ਨੂੰ ਹਾਜ਼ਰ ਨਾਜ਼ਰ ਕਹਿੰਦਾ, ਅੱਜ ਤੋਂ ਬਾਅਦ ਜੋ ਮੇਰੇ ਕੋਲ ਗਲਤੀ ਹੋ ਗਈ, ਅੱਜ ਤੋਂ ਬਾਅਦ ਕਦੇ ਨਹੀਂ ਇਹੋ ਜਿਹੀ ਗਲਤੀ ਹੋਊਗੀ। ਨਾ ਮੈਂ ਕਿਸੇ ਧੀ ਭੈਣ ਦੇ ਇਹੋ ਜਿਹੇ ਪ੍ਰੂਫ ਪਾਵਾਂ ਤੇ ਨਾ ਮੈਂ ਕਿਸੇ ਦੀ ਵੀਡੀਓ ਬਣਾ ਕੇ ਇਹੋ ਜਿਹਾ ਸਬੂਤ ਦੇਵਾਂ ਕਿਸੇ ਨੂੰ। ਜੇ ਕੋਈ ਮੈਨੂੰ ਕਹੂਗਾ ਵੀ, ਮੈਂ ਉਹ ਵੀ ਨਹੀਂ ਕਰਾਂਗਾ।
ਕੀ ਮੁਕਤਸਰੀ ਕੁੜਤੇ ਪਜਾਮੇ ਦਾ ਮਾਲਕ ਆ ਜਿਹੜਾ ਚੀਨੂ ਆਪਣੇ ਨਾਲ ਮੌਜੂਦ ਆ। ਚੀਨੂ ਜੀ, ਤੁਹਾਡੇ ਤੇ ਇਲਜ਼ਾਮ ਲੱਗੇ ਸੀ, ਉਸ ਬਾਰੇ ਕੀ ਕਹੋਗੇ?
ਮੇਰੇ ਤੇ ਇਲਜ਼ਾਮ ਲੱਗੇ ਸੀ, ਮੈਂ ਸਹੀ ਸੀਗਾ, ਜੋ ਕਿ ਮੈਂ ਵੀਡੀਓ ਤਿੰਨ ਚਾਰ ਦਿਨ ਜਦ ਹੀ ਮੈਂ ਬਣਾਉਣੀ ਚਾਹੁੰਦਾ ਜਿਸ ਦਿਨ ਇਹ ਵਾਇਰਲ ਹੋਈ ਅਗਲੇ ਦਿਨ। ਚਲੋ ਮੈਨੂੰ ਹਨੀ ਸੇਠੀ ਭਾਜੀ ਨੇ ਕਿਹਾ, ਫਿਰ ਵੀ ਇਹਨਾਂ ਨੇ ਆਪਣੀ ਵਾਈਫ ਬਾਰੇ ਸੋਚਿਆ ਵੀ ਨਹੀਂ ਯਾਰ ਮੇਰੀ ਵਾਈਫ ਮਰ ਜੂ ਵਿਚਾਰੀ, ਉਹਦੇ ਪੇਟ 'ਚ ਵੀ ਵੀ ਬੱਚਾ ਹੋਣ ਵਾਲਾ, ਚਲੋ ਉਹਦਾ ਕੇਸ ਕਲੀਅਰ ਹੋ ਜਾਣ ਦੇ, ਵੀ ਡਾਕਟਰਾਂ ਨੇ ਵੀ ਡਿਲੀਵਰੀ ਕਰਨੀ ਹੈ, ਬਾਰਾਂ ਇੱਕ ਵਜੇ ਦਾ ਟਾਈਮ ਹੈ। ਤੇ ਮੈਂ ਉਸ ਕਰਕੇ ਦੋ ਦਿਨ ਚੁੱਪ ਰਿਹਾ। ਦੋ ਦਿਨ ਚੁੱਪ ਤੋਂ ਬਾਅਦ ਮੈਂ ਸਿੱਧੂ ਹਸਪੀਟਲ, ਉਹਨਾਂ ਨੇ ਕਿਹਾ ਵੀ ਛੁੱਟੀ ਦੇ ਦਿਓ ਵੀ ਲੈ ਜਾਓ ਤੁਸੀਂ, ਮੈਂ ਉਸ ਦਿਨ ਵੀਡੀਓ ਪਾਤੀ ਸੀ।
ਉਹ ਗੱਲ ਸੁਣੋ ਮੇਰੀ, ਇਹਨੂੰ ਇੱਕ ਮਿੰਟ ਮੈਂ ਦਿੰਦਾ, ਚੱਲਣ ਦੇ।
ਗੱਲ ਮੇਨ ਮੁੱਦਾ ਇਹ ਆ ਵੀ ਹਾਂ ਹਾਂ
ਹਾਂਜੀ ਹਨੀ ਬੋਲੋ ਜੀ, ਕੀ ਕਹਿਣਾ?
ਆ ਖੜਾ ਭਾਈ ਆਪਣਾ।
ਹਾਂਜੀ,
ਜਦੋਂ ਨਾ ਕੋਈ ਵੱਡਾ ਦਰਖਤ ਗਿਰਦਾ ਉਦੋਂ ਹਵਾ ਚੱਲਦੀ ਹੈ, ਇੱਕ ਜਦੋਂ ਫੇਮਸ ਬੰਦੇ ਹੁੰਦੇ ਨੇ ਨਾ, ਉਹਦੇ ਨਾਲ ਜ਼ਿੰਦਗੀ 'ਚ ਚੰਗੇ ਮਾੜੀਆਂ ਹੋਣੀਆਂ ਰਹਿਣੀਆਂ ਨੇ। ਮੈਂ ਗੁਰੂ ਘਰ ਖੜਾ, ਵੈਸੇ ਵੀ ਤੁਹਾਨੂੰ ਪਤਾ ਮੈਂ ਕਟਾਣਾ ਸਾਹਿਬ ਨੂੰ ਹੀ ਮੰਨਦਾ, ਜ਼ਿਆਦਾ ਮੰਨਦਾ ਗੁਰੂ ਗ੍ਰੰਥ ਸਾਹਿਬ ਨੂੰ, ਇਹ ਧਰਤੀ ਨੂੰ ਮੰਨਦਾ। ਇਹ ਬੰਦਾ ਉਹ ਹੈ ਵੀ ਸਾਡੇ ਲਈ ਰੱਬ ਹੈ। ਇੰਨੀ ਬੇਇੱਜ਼ਤੀ ਹੋਣ ਤੋਂ ਬਾਅਦ ਮੈਂ ਯਾਰ ਉਹ ਬੰਦਿਆਂ ਨੂੰ ਕਹਿਣਾ ਵੀ ਜੇ ਮੇਰੀ ਮਾਂ ਗਲਤ ਹੈ, ਆ ਬਵੰਜਾ ਸਾਲ ਦੀ ਹੈ, ਠੀਕ ਹੈ, ਦੋਰਾਹੇ ਵਾਲਿਆਂ ਨੂੰ ਕਹਿਣਾ ਜਾਂ ਪੈਲ ਵਾਲਿਆਂ ਨੂੰ, ਬਵੰਜਾ ਸਾਲ ਦੀ ਹੈ, ਬੱਤੀ ਸਾਲ 'ਚ ਕਿਸੇ ਨੂੰ ਨਹੀਂ ਪਤਾ ਲੱਗਿਆ, ਠੀਕ ਹੈ। ਇਹ ਸਾਡਾ ਭਾਈ ਬਣਿਆ ਹੋਇਆ ਹੈ, ਇਹਦੇ ਮੇਰੇ ਕਿੱਥੇ ਕਿੱਥੇ ਦੀਆਂ ਫੋਟੋਆਂ ਨੇ। ਜਿਹੜੀ ਇਹਦੀ ਵਾਈਫ ਹੈ ਨਾ, ਇਹ ਤਾਂ ਵਾਈਫ ਬਾਅਦ ਚੋਂ ਬਣੀ ਹੈ, ਮੈਂ ਪੈਲ ਦੁਕਾਨਾਂ ਸਾਡੀਆਂ ਪਹਿਲਾਂ ਤੇ ਉੱਥੇ ਦੀ ਬੇਟੀ ਆ ਉਹ, ਉਹਨੂੰ ਅਸੀਂ ਸ਼ੁਰੂ ਤੋਂ ਭੈਣ ਕਹਿੰਦੇ ਆ। ਜਿਹੜੀ ਜਨਾਨੀ ਨੇ ਜਿਹੜੀ ਜਨਾਨੀ ਨੇ ਆਪਣੇ ਬੇਅਕਲੀ ਕਰੀ ਹੈ ਨਾ ਵੀਰੇ, ਉਹ ਘਰਾਂ 'ਚ ਹੁੰਦੀਆਂ ਰਹਿੰਦੀਆਂ ਨੇ, ਸਮਝੋ ਗੱਲ ਨੂੰ ਮੇਰੀ, ਇਹ ਕੋਈ ਵੱਡੀ ਗੱਲ ਨਹੀਂ ਹੈਗੀ।
ਹਨੀ ਜੀ ਅੱਜ ਇੱਕ ਮਿੰਟ, ਹਨੀ ਜੀ ਅੱਜ ਇੱਕ ਮਿੰਟ,
ਵੱਡੀ ਗੱਲ ਕਦੋਂ ਬਣ ਜਾਂਦੀ ਆ ਵੀ ਇੱਕ ਦੱਲਾ ਕਿਸਮ ਦਾ ਬੰਦਾ ਜਦੋਂ ਐਂਟਰ ਕਰਦਾ, ਉਹ ਚੀਜ਼ ਨੂੰ ਮਿਸਯੂਜ਼ ਕਰਦਾ। ਉਹਦਾ ਤੁਸੀਂ ਰਿਕਾਰਡ ਕੱਢਿਓ। ਮੈਂ ਸੱਚ ਜਾਣਾ, ਮੈਂ ਹੁਣ ਪੰਜ ਛੇ ਦਿਨ ਹੋ ਗਏ ਇੱਧਰ ਨੂੰ ਘੁੰਮਦਾ ਫਿਰਦਾ, ਜਦੋਂ ਮੈਂ ਉਹਦਾ ਰਿਕਾਰਡ ਕੱਢਿਆ ਨਾ, ਅਸੀਂ ਗੁਰੂ ਸਾਹਿਬ ਦੀ ਬੇਅਦਬੀ ਦੀ ਕੇਸ ਦੇ ਵਿੱਚ ਗਵਾਹ ਗਵਾਹ ਨਹੀਂ ਹੈਗੇ, ਕੰਪਲੇਨੈਂਟ ਆ, ਤੁਹਾਨੂੰ ਵੀ ਪਤਾ। ਉਹ ਪਤਾ ਕਾਹਦੇ ਗਵਾਹ ਨੇ? ਉਹ ਹੈਗਾ ਰੇਪ ਕੇਸਾਂ ਦੇ ਗਵਾਹ। ਰੇਪ ਕੇਸੇ ਦੇ ਗਵਾਹ ਦਾ ਮਤਲਬ ਸਮਝਦੇ ਹੋ ਵੀ ਜਿੱਥੇ ਕੁਝ ਹੋ ਰਿਹਾ ਮੈਂ ਕੋਲ ਖੜਾ ਸੀ, ਜੇ ਕੁਝ ਹੋ ਰਿਹਾ ਤੇਰੀ ਭੈਣ ਆ, ਸਮਝ ਮੇਰੀ ਗੱਲ ਨੂੰ, ਤੂੰ ਰੋਕਿਆ ਕਿਉਂ ਨਹੀਂ? ਉਸ ਆਧਾਰ ਤੇ ਉਸ ਬੰਦੇ ਨੂੰ ਸਿਕਿਉਰਿਟੀ ਮਿਲੀ ਹੋਈ ਹੈ। ਮੈਂ ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਮੰਨ ਕੇ ਮੰਨਦਾ ਵੀ ਜਿਹੜਾ ਚੀਨੂ ਹੈ ਇਹ ਸਾਡਾ ਭਾਈ ਹੈ, ਇਹਦੀ ਘਰ ਦੀ ਸਾਡੀ ਭੈਣ ਆ, ਪਹਿਲਾਂ ਤੋਂ, ਇਹਦੇ ਵਿਆਹ ਤੋਂ ਪਹਿਲਾਂ ਹੀ ਜਿਹੜਾ ਬੰਦਾ ਸਾਡੇ ਨਾਲ ਜ਼ਿੰਦਗੀ 'ਚ ਖੜਿਆ, ਇਹ ਬੰਦੇ ਦਾ ਐਡਾ ਸਬਰ ਹੈ, ਇੰਨਾ ਕੁਝ ਹੋਣ ਤੇ ਬਾਵਜੂਦ ਵੀ ਐਤਵਾਰ ਰਾਤ ਨੂੰ ਵੀਡੀਓ ਵਾਇਰਲ ਹੁੰਦੀ ਆ, ਸੋਮਵਾਰ ਸਵੇਰੇ ਸਾਰਾ ਕੁਝ ਹੋ ਜਾਂਦਾ। ਇਹ ਬੰਦਾ ਸੋਮਵਾਰ ਤੋਂ ਲੈ ਕੇ ਬੁੱਧਵਾਰ ਤੱਕ ਮੇਰੇ ਨਾਲ ਰਿਹਾ, ਹੱਸਦਾ ਰਿਹਾ। ਮੇਰੀ ਘਰ ਦੀ ਜਿਹਨੇ ਸਿੱਧੀ ਸਿੱਧੀ ਗੱਲ ਸੁਣ ਲੈ, ਜਿਹਨੇ ਇਹਨਾਂ ਦੀ ਇੰਨੀ ਕੁ ਬੇਇੱਜ਼ਤੀ ਕਰਵਾਤੀ, ਉਹ ਜਨਾਨੀ ਉਹਨੂੰ ਮੁੜ ਕੇ ਭੈਣ ਵੀ ਸਾਡੀ ਆਈ ਸੀਗੀ, ਦੋ ਦਿਨ ਸਾਡੇ ਨਾਲ ਰਹੀ ਹੈ। ਇਹਨਾਂ ਦਾ ਸਬਰ ਆ ਵੀਰੇ, ਜਿਹੜਾ ਕੋ ਕਹਿਣਾ ਮੈਨੂੰ ਕਹਿ ਲਓ, ਇਹਨੂੰ ਨਾ ਕਹੋ ਬਾਈ ਬਣ ਕੇ।
ਮੁਕਤਸਰੀ ਕੁੜਤੇ ਪਜਾਮੇ ਵਾਲਿਆਂ ਦੇ ਪਰਿਵਾਰ ਤੇ ਇਲਜ਼ਾਮ ਲੱਗੇ ਸੀ, ਅੱਜ ਕਲੀਅਰ ਹੋ ਗਿਆ, ਤੁਹਾਡੀ ਵਾਈਫ ਨੇ ਕਹਿਤਾ ਵੀ ਮੇਰੇ ਤੋਂ ਗਲਤੀ ਹੈ, ਉਹਦੇ ਬਾਰੇ ਕੀ ਕਹੋਗੇ? ਇੱਕ ਮਿੰਟ।
ਇਹ ਪਤਾ ਕੀ ਗੱਲ ਹੈ, ਇਹ ਗੱਲ ਆਪਾਂ ਜੇ ਉਹ ਪ੍ਰੈਗਨੈਂਟ ਨਾ ਨਾ ਹੁੰਦੀ ਬਾਬੇ, ਉਹਦਾ ਆਪਰੇਸ਼ਨ ਹੋਇਆ ਉਦਣ ਆਪਾਂ ਕਲੀਅਰ ਕਰਾ ਦੇਣੀ ਸੀਗੀ, ਪਰ ਹੁਣ ਉਹ ਉਸ ਹਾਲਤ 'ਚ ਨਹੀਂ ਸੀਗੀ। ਹੁਣ ਵੀ ਦੋ ਕੁ ਮਿੰਟੇ ਬੋਲੀ ਹੈ। ਇੱਕ ਨਾ ਬੰਦੇ ਨੂੰ ਵੀਡੀਓ ਬਣਾਉਣ ਦੀ ਆਦਤ ਹੁੰਦੀ ਹੈ, ਉਹ ਵੀਡੀਓ ਤੋਂ ਵੀ ਤੁਸੀਂ ਦੇਖ ਸਕਦੇ ਹੋ ਜਿੰਨੇ ਕੁ ਬੰਦੇ ਹੈਗੇ ਆ ਵੀ ਉਹ ਬਣਵਾਈ ਗਈ ਹੋਈ ਵੀਡੀਓ ਆ। ਤੇ ਮੇਰੀ ਜਨਾਨੀ ਨੂੰ ਮੈਂ ਹੁਣ ਵੀ ਕਹਿਣਾ ਗੁਰੂ ਘਰ ਖੜ ਕੇ ਵੀ ਮੇਰੀ ਜਨਾਨੀ ਨੂੰ ਇਹ ਕਿਹਾ ਗਿਆ ਵੀ ਇਹਦੀਆਂ ਮੇਰੇ ਕੋਲ ਫੋਟੋਆਂ ਹੋਟਲ ਦੀਆਂ ਇੱਦਾਂ ਦੀਆਂ, ਜੇ ਹੈਗੀਆਂ ਭਰਾਵਾ ਉਹ ਪਾ ਦੇ, ਤੈਨੂੰ ਪਤਾ ਨਾ ਤੂੰ ਜ਼ਿੰਦਗੀ ਕਿਵੇਂ ਕੱਢੀ ਵਿੱਚ, ਤੂੰ ਹੈਗੀ ਆ ਪਾ ਦੇ, ਪਰ ਬੱਚਿਆਂ ਤੱਕ ਜਨਾਨੀ ਤੱਕ ਆਉਣ। ਔਰ ਮੈਂ ਇਹਨੂੰ ਕਟਾਣਾ ਸਾਹਿਬ ਦੀ ਸਹੁੰ ਲੱਗੇ, ਮੇਰਾ ਬੇਟਾ ਫਿਰਦਾ ਇੱਥੇ, ਉਹਨੂੰ ਤਾਂ ਨਹੀਂ ਅਸੀਂ ਸਿਖਾਇਆ, ਉਹਨੂੰ ਬੁਲਾ ਕੇ ਇਹ ਗੱਲ ਪੁੱਛੋ ਵੀ ਪ੍ਰਿੰਕਲ ਨੇ ਤੇਰੇ ਤੋਂ ਵੀਡੀਓ ਬਣਵਾਈ ਸੀ, ਇਹਨੇ ਕੈਸ਼ ਤੋਂ ਵੀ ਬਣਵਾਈ ਸੀ, ਕਿਉਂ ਨਹੀਂ ਪਾਈ? ਉਹ ਅਠਾਰਾਂ ਸਾਲ ਤੋਂ ਥੱਲੇ ਦਾ ਕਾਨੂੰਨ ਪਰਚਾ ਦਿੰਦੀ ਹੈ। ਜਿਹੜੀ ਇਹਨੇ ਵੀਡੀਓ ਵਾਇਰਲ ਕਰਾਈ ਹੈ, ਇਹ ਕਹਿੰਦਾ ਮੈਂ ਨਹੀਂ ਕਰੀ ਵੀਡੀਓ ਵਾਇਰਲ। ਉਸ ਦਿਨ ਤੋਂ ਚਾਰ ਦਿਨ ਪਹਿਲਾਂ ਕਈ ਪੱਤਰਕਾਰ ਮੇਰੇ ਨਾਲ ਵੀ ਜੁੜੇ ਹੋਏ ਨੇ, ਸਾਰੇ ਹੀ ਜੁੜੇ ਹੋਏ ਨੇ, ਠੀਕ ਆ, ਜੋ ਮੈਂ ਕਰਦਾ ਉਹਨਾਂ ਨੂੰ ਸਭ ਪਤਾ, ਠੀਕ ਹੈ। ਚਾਰ ਦਿਨ ਪਹਿਲਾਂ ਇਹਨੇ ਇੰਨੀ ਕੁ ਕੋਸ਼ਿਸ਼ ਕੀਤੀ ਵੀਡੀਓ ਕਿਸੇ ਨੂੰ ਭੇਜ, ਕਿਸੇ ਨੂੰ ਭੇਜ, ਉਹ ਤਾਰੀ ਵਾਲੇ ਕਾਂਡ ਤੋਂ ਬਾਅਦ ਉਹ 'ਚ ਮੈਂ ਕਿਹੜਾ ਪੈਸੇ ਖਾਧੇ ਨੇ, ਮੈਂ ਕੋਲ ਪੇਜ ਆ, ਮੈਂ ਕਿਸੇ ਲੋਕਾਂ ਦੀ ਆਵਾਜ਼ ਬਣਦਾ, ਕਦੇ ਜੇ ਕਿਸੇ ਤੋਂ ਪੰਜ ਰੁਪਏ ਵੀ ਲਿੱਤੇ ਹੋਣ ਤਾਂ ਦੱਸੋ, ਦਸ ਦਸ ਹਜ਼ਾਰ ਰੁਪਏ ਕੋਲੋਂ ਲਾ ਕੇ ਭੇਜੀਦਾ, ਠੀਕ ਹੈ। ਕਹਿਣ ਦਾ ਭਾਵ ਵੀ ਉਸ ਤੋਂ ਬਾਅਦ ਇਹਨੇ ਮੈਨੂੰ ਧਮਕਾਇਆ, ਜੇ ਮੈਂ ਗਲਤ ਸੀ ਤਾਂ ਫਿਰ ਵੀਰੇ ਨੌ ਦਸ ਮਹੀਨੇ ਕਾਹਤੇ ਲਾਤੇ ਵੀਡੀਓ ਪਾਉਣ ਨੂੰ, ਉਦੋਂ ਹੀ ਪਾ ਦਿੰਦਾ।
ਬਿਲਕੁਲ ਬਿਲਕੁਲ। ਚੀਨੂ ਜੀ, ਤੁਹਾਨੂੰ ਅੱਜ ਤੁਹਾਡੀ ਇੱਕ ਤਰ੍ਹਾਂ ਜਿੱਤ ਹੋਈ ਆ, ਤੁਹਾਨੂੰ ਸੰਤੁਸ਼ਟੀ ਆ ਇਸ ਗੱਲ ਤੋਂ ਹੁਣ?
ਹਲੇ ਮੇਰੀ ਜਿੱਤ ਨਹੀਂ ਹੋਈ, ਹਲੇ ਮੇਰੀ ਜਿੱਤ ਹੋਈ ਨਹੀਂ ਹੈਗੀ।
ਹਾਂਜੀ ਹਾਂਜੀ
ਮੈਂ ਜਾਣੀ ਕਿ ਗੁਰੂ ਘਰ ਕਟਾਣਾ ਸਾਹਿਬ ਆਇਆ, ਮੈਨੂੰ ਇਹ ਸੀ ਵੀ ਚਲੋ ਭਾਬੀ ਸਹੁੰ ਵੀ ਸਾਡੇ ਖਿਲਾਫ ਆਉਣਗੇ ਜਾਂ ਇਹਨਾਂ ਖਿਲਾਫ, ਮੈਨੂੰ ਐਸ it's ਕੋਈ ਨਹੀਂ ਸੀ। ਆਪਾਂ ਨੂੰ ਆਪਾਂ ਤਾਂ ਗੁਰੂ ਘਰ ਮੱਥਾ ਟੇਕਿਆ, ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਿਆ, ਗੁਰੂ ਮਹਾਰਾਜ ਜੋ ਵੀ ਹੋਊਗਾ ਸੱਚ ਬੁਲਵਾਈ, ਕਿਸੇ ਤੋਂ ਝੂਠ ਨਾ ਬੁਲਵਾਈ। ਮੈਂ ਗੁਰੂ ਘਰ ਨੂੰ ਮੈਂ ਵੀ ਮੰਨਣ ਵਾਲਾ ਬੰਦਾ, ਪਰ ਮੈਂ ਇੱਥੇ ਸੁਣ ਕੇ ਆ ਭਾਬੀ ਦਾ ਗੱਲ ਸੁਣ ਕੇ ਮੈਂ ਇੰਨਾ ਕੁ ਹੈਰਾਨ ਆ ਵੀ ਏਡੀ ਗੰਦੀ ਹਰਕਤ। ਇਹ ਮੈਨੂੰ ਇਹਦਾ ਸਾਲਾ ਤੇ ਏਕਮ ਸੇਠੀ ਮੈਂ ਮੂੰਹ ਤੇ ਹੀ ਕਹਿੰਦਾ, ਇਹ ਮੈਨੂੰ ਸਮਝਦੇ ਸੀ ਮੱਖੀ, ਇਹਨਾਂ ਨੂੰ ਇਹ ਨਹੀਂ ਪਤਾ ਵੀ ਇਹਨਾਂ ਨੇ ਖੱਖਰ ਨੂੰ ਹੱਥ ਪਾ ਲਿਆ, ਖੱਖਰ ਨੂੰ ਬਾਈ।
ਹਾਂਜੀ
ਯਾਨੀ ਕਿ ਹੁਣ ਮੈਂ ਇਹਨਾਂ ਦੀ ਘੀਸੀ ਕਰਾ ਦੂੰ ਹਲੇ ਵੀ, ਠੀਕ ਆ। ਹੁਣ ਹੋ ਗਿਆ ਲੋ ਜੋ ਕੁਛ ਮਰਜ਼ੀ ਹੋ ਗਿਆ, ਠੀਕ ਆ, ਮੈਂ ਮੰਨਦਾ, ਪਰ ਇਹਦੇ ਪਿੱਛੇ ਪਿੱਛੇ ਹੈ ਕੌਣ, ਕਿਹਦਾ ਹੱਥ ਸੀਗਾ? ਬਈ ਨਿੱਕੂ ਦਾ ਹੱਥ ਸੀ, ਇਹਦੇ ਸਾਲੇ ਦਾ ਜਾਂ ਇਹਦੀ ਭੈਣ ਦਾ ਸੀ। ਮੇਰੀ ਰੀਅਲ ਮੇਰੀ ਵਾਈਫ ਦੀ ਮਾਸੀ ਦੀ ਕੁੜੀ ਜੱਜ ਆ, ਉਹਨਾਂ ਨੇ ਵੀ ਮੈਨੂੰ ਇਹ ਗੱਲ ਕਹੀ ਆ, ਕਹਿੰਦੇ ਤੂੰ ਪ੍ਰੂਫ ਦੇਖ ਲਿਓ, ਘੀਸੀ ਕਰਾ ਦੂੰ, ਯਾਨੀ ਕਿ ਘੀਸੀ ਕਰਾ ਦਾਂਗੇ।
ਹਾਂ
ਗੱਲ ਸੁਣੋ ਮੇਰੀ, ਮੈਂ ਯਾਨੀ ਕਿ ਡੈਫੋਨੇਸ਼ਨ ਦਾ ਪਰਚਾ ਪਾਉਂਗਾ।
ਡੈਫਾਮੇਸ਼ਨ ਦਾ ਪਰ
ਮੈਂ ਪ੍ਰਿੰਕਲ ਨੂੰ ਜਾਣਦਾ ਨਹੀਂ ਸੀ ਅੱਜ ਤੱਕ ਕਦੇ, ਨਾ ਮੈਂ ਦੇਖਿਆ, ਨਾ ਮੈਂ ਸੰਦੀਪ ਗਰੁੱਪ ਦੇਖਿਆ, ਨਾ ਉਹਨਾਂ ਨੇ ਮੈਨੂੰ ਕਦੇ ਦੇਖਿਆ, ਪਰ ਇਹਨਾਂ ਨੇ ਮੈਨੂੰ ਇਹਨਾਂ ਨੇ ਇਹ ਮੇਰਾ ਨਾਂ ਲੈ ਕੇ ਹੁਣ ਫਸ ਗਏ ਬਾ, ਇਹੋ ਜਿਹਾ ਫਸੇ ਨੇ ਹੁਣ ਇਹ। ਮੈਂ ਇਹਨਾਂ ਦੀ ਘੀਸੀ ਇਹੋ ਜਿਹੀ ਕਰਾਊਂ, ਮੈਂ ਇਹਨਾਂ ਦੇ ਮਾਨਹਾਨੀ ਦਾ ਕੇਸ ਦਾ ਪਰਚਾ ਪਾਉਂਗਾ।
ਹਾਂਜੀ ਜੀ, ਹੁਣ ਕਲੀਅਰ ਹੋ ਗਿਆ ਵੀ ਵੀਡੀਓ ਕਿਹਨੇ ਬਣਾਈ ਸੀ, ਹਨਾ ਜੀ, ਕਿਹਨੇ ਬਣਵਾਈ ਸੀ, ਕਿਹਨੇ ਪਾਈ ਸੀ। ਹੁਣ ਤੁਸੀਂ ਕਾਰਵਾਈ ਦੀ ਮੰਗ ਕਰਦੇ ਹੋ ਵੀ ਇਹਦੇ ਕਾਰਵਾਈ ਹੋਣੀ ਚਾਹੀਦੀ ਹੈ ਜੀ?
ਮੈਂ ਤਾਂ ਬਾਈ ਜੀ ਦੇਖੋ, ਹੁਣ ਜਿਹੜਾ ਫੇਸਬੁੱਕ ਫੇਸਬੁੱਕ ਖੇਡਣਾ ਸੀ ਉਹ ਖੇਡ ਲਿਆ, ਪਰ ਤੁਸੀਂ ਸਾਡਾ ਸਬਰ ਦੇਖੋ ਵੀ ਸਾਡੇ ਕੋਲ ਇੰਨਾ ਕੁਝ ਪਿਆ ਹੋਣ ਦੇ ਬਾਵਜੂਦ ਮੈਂ ਅੱਜ ਵੀ ਕਹਿਣਾ ਕੈਮਰੇ ਤੇ, ਨਾ ਮੈਂ ਉਹਦੀ ਕੋਈ ਵੀ ਉਹਦੀ ਮਾਂ ਦੇ ਖਿਲਾਫ, ਕੋਈ ਜਨਾਨੀ ਦੇ ਖਿਲਾਫ, ਕਿਸੇ ਖਿਲਾਫ ਮੈਂ ਇੱਕ ਸ਼ਬਦ ਵੀ ਬੋਲਿਆ।
ਠੀਕ ਹੈ ਜੀ।
ਉਹਨੇ ਤਾਂ ਪੈਂਦੇ ਸਿੱਟੇ ਮੇਰੀ ਜਨਾਨੀ ਦੀ ਵੀਡੀਓ ਪਾਤੀ ਹੈ ਨਾ, ਮੈਂ ਕਦੀ ਵੀ ਨਹੀਂ ਪਾਉਂਦਾ, ਅੱਜ ਵੀ ਮੈਂ ਵਾਅਦਾ ਕਰਦਾ। ਤੇ ਹੁਣ ਕਾਨੂੰਨੀ ਕਾਰਵਾਈ ਚੱਲੂ, ਜੋ ਮੈਂ ਕੀਤਾ ਉਹ ਮੈਂ ਭੁਗਤ ਲਾਂਗਾ, ਜੋ ਉਹਨੇ ਕੀਤਾ ਉਹ ਭੁਗਤ ਲਊਗਾ। ਇਹ ਰੋਜ਼ ਲੋਕਾਂ ਦੇ ਮੱਥੇ ਲੱਗਣ ਵਾਲਾ ਬੰਦਾ, ਸਮਝੋ ਮੇਰੀ ਗੱਲ ਨੂੰ, ਇਹਦੇ ਕੋਲ ਰੋਜ਼ ਸੌ ਗਾਹਕ ਆਉਣੇ ਆ, ਇਹਨੇ ਉਹਨੂੰ ਫੇਸ ਕਰਨਾ। ਇੱਕ ਬੰਦੇ ਦਾ ਨਾਮ ਲੈ ਕੇ ਹੀ ਆਪਾਂ ਹਨਾ, ਉਹ 'ਚ ਬੇਅਕਲੀ ਮੇਰੀ ਜਨਾਨੀ ਦੀ ਵੀ ਹੈ ਵੀ ਆਪਾਂ ਕੀ ਕਰ ਰਹੇ ਹਾਂ, ਤੂੰ ਮੇਰੇ ਤੇ ਲਾ, ਆਪਾਂ ਭੁਗਤ ਲਾਂਗੇ। ਅੱਛਾ, ਜੇ ਮੈਂ ਯਾਰ ਉਹਨੂੰ ਛੱਡਣਾ ਹੀ ਹੁੰਦਾ, ਅੱਧੀ ਪ੍ਰਾਪਰਟੀ ਮੈਂ ਉਹਦੇ ਨਾਮ ਕਰਵਾਈ ਫਿਰਦਾ ਉਸ ਕੇਸ ਤੋਂ ਬਾਅਦ ਵੀ।
ਓਕੇ।
ਕਰੰਟ ਅਕਾਊਂਟ ਸਾਰੇ ਮੇਰੀ ਵਾਈਫ ਦੇ ਨਾਮ ਤੇ, ਜੈਸਮੀਨ ਕੌਰ ਦੇ, I T R ਜਾਂਦੀ ਆ, ਸਮਝੋ ਗੱਲ ਨੂੰ ਮੇਰੀ, ਠੀਕ ਹੈ। ਜੇ ਮੈਂ ਨੌ ਸਾਲ ਚ ਉਹਦਾ ਨਹੀਂ ਨਾ ਯਾਰ ਸਕਾ ਹੋਇਆ ਤਾਂ ਮੈਂ ਕਿਸੇ ਦਾ ਨਹੀਂ ਹੋ ਸਕਿਆ। ਤੇ ਮੈਂ ਉਹ ਲੋਕ
ਜਦੋਂ ਤੁਹਾਡੀ ਘਰੇ ਕੋਈ ਲੜਾਈ ਹੁੰਦੀ ਸੀ, ਉਹਦਾ ਫੈਸਲਾ ਜਿਵੇਂ ਕੌਂਸਲਰ, ਪੁਲਿਸ, ਕਦੇ ਇਹ 'ਚ ਬੈਠ ਕੇ ਨਹੀਂ ਹੋਇਆ? ਨੌ ਸਾਲਾਂ 'ਚ ਕਦੇ ਕੋਈ ਲੜਾਈ ਹੋਈ ਹੈ?
ਸਾਡੇ ਕਾਉਂਸਲਰ ਵੀ ਆ, ਤੁਸੀਂ ਵੀ ਸਾਡੇ ਦੋਰਾਹੇ ਦੇ ਲੋਕ, ਐਡੀਆਂ ਵੱਡੀਆਂ ਹੋਈਆਂ ਹੀ ਨਹੀਂ ਕਦੀ ਜਿਹੜੀਆਂ ਕਾਉਂਸਲਰ ਆ ਕੇ ਸਾਡਾ ਸਮਝੌਤਾ ਕਰਾਵੇ।
ਭਾਜੀ ਐਡੀਆਂ ਵੱਡੀਆਂ ਲੜਾਈਆਂ ਹੋਈਆਂ ਹੀ ਨਹੀਂ ਕਦੇ ਜਿਹੜੀਆਂ ਕੌਂਸਲਰ ਤੱਕ ਜਾਣ।
ਅਸੀਂ ਤਾਂ ਆਪ ਭੈਣਾਂ ਦੇ ਸਮਝੌਤੇ ਚੱਕੀ ਫਿਰਦੇ ਆ, ਉਹ ਇਨਸਾਫ ਦਿਵਾਉਂਦੇ ਆ। ਕੋਈ ਦੋਰਾਹੇ ਥਾਣੇ ਵਾਲਾ, ਕੋਈ ਪੈਲ ਥਾਣੇ ਵਾਲਾ, ਕੋਈ ਸਾਹਨੇਵਾਲ ਥਾਣੇ ਵਾਲਾ, ਤਿੰਨ ਥਾਣੇ ਲੱਗਦੇ ਮੈਨੂੰ। ਕੋਈ ਦੱਸ ਦੇ ਵੀ ਮੇਰੀ ਜਨਾਨੀ ਮੇਰੇ ਸਹੁਰਿਆਂ ਵੱਲੋਂ ਕਦੇ ਕੰਪਲੇਂਟ ਆਈ ਹੈ। ਇਸ ਬੰਦੇ ਨੇ ਕੀ ਕੀਤਾ, ਉਹਨੂੰ ਹਿਪਨੋਟਾਈਜ਼ ਕਰਤਾ। ਜਨਾਨੀ ਕਦੋਂ ਮਰਦੀ? ਜਨਾਨੀ ਉਦੋਂ ਮਰਦੀ ਹੈ ਜਦੋਂ ਉਹਦੇ ਆਦਮੀ ਦੇ ਕਿਸੇ ਨਾਲ ਕੋਈ ਗਲਤ ਸੰਬੰਧ ਹੋਣ ਤੇ ਅਗਲਾ ਤੁਹਾਨੂੰ ਕਹੇ ਮੈਂ ਵੀਡੀਓ ਦਿੰਨਾ। ਮੈਂ ਅੱਜ ਵੀ ਤੈਨੂੰ ਕਹਿਣਾ ਤੂੰ ਪਾ ਦੇ, ਇਹਨੇ ਇੱਕ ਨਾ ਏ ਆਰ ਆਰ ਐਪ ਚੱਲਦੀ ਹੁਣ ਫੇਸਬੁੱਕ ਤੇ, ਤੁਸੀਂ ਮੇਰੇ ਬਿਆਨ ਲੈ ਰਹੇ ਹੋ ਨਾ, ਤੁਸੀਂ ਇਹਨੂੰ ਐਡਿਟ ਕਰਕੇ ਮੇਰੀ ਹੀ ਆਵਾਜ਼ 'ਚ ਚਲਾ ਸਕਦੇ ਹੋ, ਤੁਹਾਨੂੰ ਵੀ ਪਤਾ।
ਹੂੰ ਬਿਲਕੁਲ ਜੀ। ਹਾਂਜੀ,
ਹੁਣ ਜੋ ਉਹਨੇ ਨਹੀਂ ਵੀ ਕਿਹਾ ਹੋਇਆ, ਹੁਣ ਤਾਂ ਜਾਂ ਕਿਹਾ ਨਹੀਂ ਕਿਹਾ, ਨਹੀਂ ਵੀ ਕਿਹਾ, ਉਹ ਵੀ ਉਹ ਚਲਾ ਰਿਹਾ। ਮੈਂ ਕਿਹਾ ਜੀ ਸਾਰਾ ਕੁਝ ਚਲਾ ਦੇ, ਗੁਰੂ ਮਹਾਰਾਜ ਦੀ ਧਰਤੀ ਤੇ ਖੜੇ ਆ, ਨਾ ਕੋਈ ਤੁਹਾਡੇ ਨਾਲ ਅੱਜ ਸਮਝੌਤਾ, ਨਾ ਕੋਈ ਤੁਹਾਡੇ ਨਾਲ ਕੱਲ ਸਮਝੌਤਾ। ਬਹੁਤ ਲੋਕ ਇਹ ਕਹਿ ਰਹੇ ਵੀ ਇਹਨਾਂ ਦਾ ਕੱਲ ਨੂੰ ਸਮਝੌਤਾ, ਔਰ ਯਾਰ ਜਨਾਨੀ ਦੀਆਂ ਵੀਡੀਓ ਪਾ ਕੇ ਕਿਹੜਾ ਸਮਝੌਤਾ ਕਰ ਲੈਂਦਾ। ਤੇ ਮੈਂ ਬਾਈ ਮੁਕਤਸਰੀ ਵਾਲੇ ਤੋਂ ਮੈਂ ਮਾਫੀ ਮੰਗਣਾ ਚਾਹੁੰਦਾ ਗੁਰੂ ਘਰ ਖੜ ਕੇ ਵੀ ਇਹ ਸਾਡਾ ਭਾਈ ਆ, ਇਹ ਸਾਡਾ ਭਾਈ ਹੀ ਰਹੂਗਾ। ਇਹਦੇ ਨਾਲ ਇਹ ਕੋਠੀਆਂ ਪਾਉਣੀਆਂ ਸੀ, ਇਹਦੇ ਨਾਲ ਇਹ ਕੰਮ ਕਰਨਾ। ਇਹ ਸ਼ਾਇਦ ਸਾਨੂੰ ਮੈਨੂੰ ਛੱਡ ਜਵੇ, ਮੈਂ ਨਹੀਂ ਇਹਨੂੰ ਛੱਡਦਾ।
ਬਾਈ ਇੱਕ ਮੈਂ ਆਪਾਂ ਗੁਰੂ ਘਰ ਖੜੇ ਆ, ਇਹ ਕਹਿੰਦਾ ਮੇਰੀ ਸੰਤੁਸ਼ਟੀ ਨਹੀਂ ਹੋਈ ਹਜੇ ਬਾਈ।
ਸੰਤੁਸ਼ਟੀ ਤਾਂ ਫਿਰ ਅਗਲਾ ਕਾਰਵਾਈ ਕਰਾਉਣਾ ਯਾਰ। ਸੰਤੁਸ਼ਟੀ ਹੁਣ ਕਿਤੇ ਫੇਸਬੁੱਕ ਤੇ ਵੀਡੀਓ, ਫੇਸਬੁੱਕ ਤੇ ਤਾਂ ਕਹਿੰਦੇ ਇਨਸਾਫ ਦੇਣਾ ਨਹੀਂ, ਅਗਲਾ ਕਰੂਗਾ ਵੀ ਭਾਈ ਨਿੱਕੂ ਦੱਸ ਤੈਨੂੰ ਕਿਹਨੇ ਵੀਡੀਓ ਬਣਵਾਈ ਹੈ, ਮੁਕਤਸਰੀ ਦਾ ਨਾਮ ਕਿਹਨੇ ਦਵਾਇਆ, ਅਗਲਾ ਦੱਸੂਗਾ। ਜੇ ਇਹ ਖਰਾਬ ਹੋਊਗਾ ਇਹ ਤੇ ਪਰਚਾ ਦਰਜ ਹੋ ਜਾਊਗਾ, ਜੇ ਪ੍ਰਿੰਕਲ ਨੇ ਕਰਵਾਇਆ ਤਾਂ ਪ੍ਰਿੰਕਲ ਨਾਲ ਹੋ ਜਾਊਗਾ। ਸਾਨੂੰ ਤਾਂ ਪਤਾ ਨਾ ਕਿਹਨੇ ਕਰਵਾਇਆ, ਸਭ ਕੁਝ ਪਤਾ ਲੱਗੂਗਾ ਨਾ ਵੀ ਕਿਹਨੇ।
ਇੱਕ ਤੁਸੀਂ ਲੁਧਿਆਣੇ ਸੀਪੀ ਆਫਿਸ ਗਏ ਸੀ, ਉਹ ਕਾਹਦੇ ਕਰਕੇ ਗਏ ਸੀ, ਕੀ ਕੰਮ ਸੀ ਤੁਹਾਨੂੰ?
ਅਸੀਂ ਕਾਰਵਾਈਆਂ ਕਰਵਾ ਰਹੇ ਹਾਂ।
ਓਕੇ
ਸਾਡੇ ਨਾਲ ਇੰਨਾ ਕੁਝ ਹੋ ਗਿਆ ਔਰ ਕੰਪਲੇਂਟਾਂ ਨਹੀਂ ਸਾਂਭੀਆਂ ਜਾਣੀਆਂ ਇਸ ਬੰਦੇ ਤੋਂ।
ਓਕੇ।
ਇਸ ਬੰਦੇ ਤੋਂ ਕੰਪਲੇਂਟਾਂ ਨਹੀਂ ਬਾਬਾ ਜੀ ਸਾਂਭੀਆਂ ਜਾਣੀਆਂ ਵੀ ਇੰਨੇ ਕੁ ਲੋਕ ਇਹਦੇ ਖਿਲਾਫ ਨੇ। ਮੱਕੜ ਸਾਹਿਬ ਦਾ ਮੁੰਡਾ ਇਹਨੇ ਵੀਡੀਓ ਬਣਵਾ ਕੇ, ਇਹਨਾਂ ਦਾ ਕੰਮ ਕੀ ਹੈ ਮੈਂ ਤੁਹਾਨੂੰ ਦੱਸ ਦਿੰਨਾ। ਅੱਜ ਤੋਂ ਤੁਸੀਂ ਕਹਿੰਦੇ ਵੀ ਅੱਜ ਇਹਦੀ ਲੜਾਈ ਹੋ ਗਈ, ਅੱਜ ਕਹਿੰਦਾ ਨਹੀਂ, ਅੱਜ ਤੋਂ ਪੰਤਾਲੀ ਦਿਨ ਪਹਿਲਾਂ ਲਿਖ ਕੇ ਆਪਾਂ ਦਿੱਤਾ ਸੀ ਵੀ ਅਸੀਂ ਨਹੀਂ ਆਉਂਦੇ ਜਾਂਦੇ ਤੁਹਾਡੇ, ਠੀਕ ਆ। ਜਦੋਂ ਮੈਂ ਇਹਨਾਂ ਦੇ ਹੱਥਾਂ ਤੋਂ ਬਾਹਰ ਹੋ ਗਿਆ, ਮੈਂ ਕਾਹਦੀ ਗੱਲ ਤੋਂ ਡਰਦਾ ਸੀ? ਮੈਂ ਆਪਣੇ ਪਰਿਵਾਰ, ਜਦੋਂ ਮੈਂ ਆਪਣੀ ਜਨਾਨੀ ਕੋਲ ਗਿਆ, ਅੱਗੇ ਵੀ ਬੜੀਆਂ ਲੜਾਈਆਂ, ਪੰਜ ਛੇ ਵਾਰ ਲੜਾਈ ਹੋਈ, ਪਰ ਚਲੋ ਪੇਮੈਂਟ ਉਹਦੇ ਕੋਲ ਹੁੰਦੀ ਸੀ। ਮੈਂ ਕਿਹਾ ਵੀ ਮੈਨੂੰ ਕਿੱਥੋਂ ਸ਼ੱਕ ਹੋਇਆ, ਥੋੜੀ ਲੌਂਗ ਸਟੋਰੀ ਵੀ ਇਹ ਐਤਕੀ ਯਾਰ ਬੋਲੀ ਹੋਰ ਬੋਲਦੇ ਨੇ। ਐਸ ਕਰਾ ਦੇ, ਐਕਸਿਸ ਬੈਂਕ ਦਾ ਮੈਨੇਜਰ ਉਹਦਾ ਗਵਾਹ ਹੈ, ਜਿੱਥੋਂ ਮੈਨੂੰ ਲੱਗਿਆ ਵੀ ਇਹਨਾਂ ਨੇ ਨਾ ਮੈਨੂੰ ਕਦੀ ਪੈਸਿਆਂ ਨੂੰ ਨਹੀਂ ਮਨਾ ਕਰਿਆ ਵੀ ਯਾਰ ਆ ਹਾਂ ਕਹਿ ਦੀ, ਜੇ ਉਹ ਹਾਂ ਕਰੂਗੀ ਤਾਂ ਹੀ ਆਰਟੀਜੀਐਸ ਹੋਊਗੀ। ਇਹਨਾਂ ਨੇ ਪ੍ਰਿੰਕਲ ਨੂੰ ਪੁੱਛਿਆ ਵੀ ਹਨੀ ਕਹਿੰਦਾ ਆਰਟੀਜੀਐਸ ਕਰਨੀ ਹੈ, ਮੇਰੇ ਅਕਾਊਂਟ 'ਚ ਪੰਜ ਲੱਖ ਰੁਪਈਆ ਪਿਆ। ਪੰਜ ਲੱਖ ਰੁਪਈਆ ਇਹਨਾਂ ਕੋਲ ਸੀ ਉਸ ਟਾਈਮ ਵੀ, ਸਾਢੇ ਪੰਜ ਲੱਖ ਰੁਪਈਆ, ਤੀਹ ਤੋਲੇ ਸੋਨਾ ਵੀ ਕੋਲ ਸੀ, ਠੀਕ ਹੈ। ਜਾਂ ਸਾਨੂੰ ਯਾਰ ਜਨਾਨੀ ਚਾਹੀਦੀ ਹੈ, ਸੋਨਾ ਤਾਂ ਮੈਂ ਫੇਰ ਬਣਾ ਲਾਂਗਾ, ਪਰ ਇਹਨਾਂ ਨੇ ਉਦੋਂ ਮਨਾ ਕੀਤਾ ਵੀ ਆਰਟੀਜੀਐਸ ਨਹੀਂ ਕਰਾਉਣੀ। ਮੈਂ ਏਕਮ ਨੂੰ ਫੋਨ ਕੀਤਾ, ਮੈਂ ਕਿਹਾ ਦੇਖ ਮੇਰੀ ਬੇਇੱਜ਼ਤੀ ਹੁੰਦੀ ਆ, ਪੇਮੈਂਟਾਂ ਦਾ ਹਿਸਾਬ ਹੈ, ਐਦਾਂ ਨਾ ਕਰ। ਕਹਿੰਦੀ ਮੈਂ ਨਹੀਂ ਕਰਨਾ। ਸਮਝ ਗਿਆ ਮੈਂ ਕਿਸੇ ਹੱਥੇ ਚੜੇ ਹੋਏ ਨੇ। ਮੈਂ ਆਪਣੇ ਚਾਚੇ ਸਹੁਰੇ ਨੂੰ ਫੋਨ ਕਰਿਆ, ਮੈਂ ਉਹਨੂੰ ਪੁੱਛਿਆ, ਕਹਿੰਦਾ ਯਾਰ ਸਾਨੂੰ ਹਨੀ ਜੀ ਤੁਹਾਡੇ ਤੇ ਬੜੀ ਉਮੀਦ ਸੀ, ਤੁਸੀਂ ਤੁਹਾਡੇ ਤਾਂ ਰਿਲੇਸ਼ਨ ਨੇ ਕਹਿਣਾ ਕਿਸੇ ਨਾਲ। ਉਹ ਮੈਂ ਕਿਹਾ ਜੀ ਬੱਸ ਕਰੋ। ਇੱਕ ਦਿਨ ਦੇ ਵਿੱਚ ਮੇਰੀ ਵਾਈਫ ਵਾਪਸ ਆ ਗਈ ਉਸੇ ਦਿਨ। ਔਰ ਅੱਜ ਦਸ ਸਾਲ ਹੋ ਚੁੱਕੇ ਆ, ਅਸੀਂ ਪੰਜ ਛੇ ਦਿਨ ਤੋਂ ਵੱਧ ਕਦੀ ਲੱਗ ਨਹੀਂ ਰਹੇ। ਲੋਕ ਸਮਝਦੇ ਵੀ ਨੌਂ ਮਹੀਨੇ ਬਾਅਦ ਇਹ ਵੀਡੀਓ ਵਾਇਰਲ ਹੋਈ ਜਾਂ ਅਲੱਗ-ਅਲੱਗ ਰਹਿੰਦੇ ਹੋਣਗੇ। ਪੰਜ ਛੇ ਦਿਨ ਤੋਂ ਬਾਅਦ ਉਹ ਵੀ ਕਦੇ ਹੱਸ ਕੇ ਗਈ, ਕਦੇ ਰੁੱਸ ਕੇ। ਬਾਬਾ ਜੀ ਇਹ ਸਾਰੇ ਘਰਾਂ ਦੀਆਂ ਕਹਾਣੀਆਂ ਨੇ। ਬਸ ਪੰਗਾ ਕੀ ਹੈ ਵੀ ਹਨੀ ਸੇਠੀ ਫੇਮਸ ਆ, ਸਮਝੇ ਗੱਲ। ਸਾਡੀਆਂ ਆਪਣੀਆਂ ਗਲਤੀਆਂ ਨੇ। ਜਿਹੜੇ ਲੋਕਾਂ ਨੇ ਮੈਨੂੰ ਸਮਝਾਇਆ ਸੀ, ਮੈਂ ਬਹੁਤ ਬੰਦਿਆਂ ਨਾਲ ਵਰਤਦਾ, ਮੈਂ ਸਾਰੇ ਪੱਤਰਕਾਰਾਂ ਨਾਲ ਵਰਤਦਾ, ਪਰ ਜੇ ਕੋਈ ਪਾਰਟੀਕੂਲਰ ਨਾਮ ਲੈ ਕੇ ਉਹਨੂੰ ਕਹੇ, ਮੈਂ ਆਪਣੀ ਨਾਨੀ ਦੇ ਭੋਗ ਤੇ ਆਪਣੇ ਮਾਮੇ ਨਾਲ ਲੜ ਪਿਆ ਸੀ ਇਹਨਾਂ ਕਰਕੇ। ਉਹ ਇਹਨਾਂ ਬਾਰੇ ਸੱਚ ਬੋਲਦੇ ਸੀ ਕਿਉਂਕਿ ਉਹ ਲੁਧਿਆਣੇ ਦੇ ਨੇ, ਠੀਕ ਹੈ, ਵੀ ਇਹਨਾਂ ਦਾ ਇਤਿਹਾਸ ਆ ਰਿਹਾ। ਮੈਂ ਕਿਹਾ ਜੀ ਬਦਤਮੀਜ਼ੀ ਨਹੀਂ ਕਰਨੀ। ਇਹੋ ਜਿਹੇ ਕਿੰਨੇ ਬੰਦਿਆਂ ਨਾਲ ਮੈਂ ਬਦਤਮੀਜ਼ੀ ਕੀਤੀ ਹੈ ਇਹਨਾਂ ਪਿੱਛੇ। ਮੇਰਾ ਇਹਨਾਂ ਨਾਲ ਕੋਈ ਲਾਗਾ ਤੇਗਾ ਨਹੀਂ, ਕੋਈ ਸਮਝੌਤਾ ਨਹੀਂ, ਕੋਈ ਕੁਛ ਨਹੀਂ, ਠੀਕ ਹੈ। ਪ੍ਰਿੰਕਲ ਦੇ ਆਪਣੇ ਹੀ ਬੜੇ ਵੈਰ ਕਮਾਏ ਹੋਏ ਨੇ, ਗੁਰੂ ਮਹਾਰਾਜ ਕਿਰਪਾ ਕਰਨਗੇ। ਜਿਹੜਾ ਬੰਦਾ ਇਹਨੂੰ ਐਂ ਕਰਕੇ ਚਲਾਇਓ। ਜਿਹੜਾ ਬੰਦਾ ਆਪਣੇ ਘਰ ਦੇ ਬਾਹਰ ਇਹ ਲਿਖ ਸਕਦਾ ਵੀ ਸਾਡਾ ਇੱਥੇ ਭੂਆ ਦਾ ਆਣ ਜਾਣ ਨਹੀਂ ਹੈਗਾ, ਅੱਜ ਵੀ ਬੋਰਡ ਲੱਗਿਆ, ਜਾ ਕੇ ਦੇਖ ਲਓ। ਕਦੀ ਜ਼ਿੰਦਗੀ 'ਚ ਸੁਣਿਆ? ਤੁਹਾਨੂੰ ਮਜ਼ਾਕ ਲੱਗਦਾ ਹੋਊ।
ਬਿਲਕੁਲ ਜੀ, ਬਿਲਕੁਲ।
ਮਜ਼ਾਕ ਲੱਗ ਰਿਹਾ ਨਾ?
ਬਿਲਕੁਲ।
ਕੋਠੀ ਦੇ ਬਾਹਰ ਪਤਾ ਕੀ ਲਿਖਿਆ ਹੋਇਆ? ਇੱਥੇ ਸਾਡੀਆਂ ਭੂਆ ਦਾ ਆਣਾ ਜਾਣਾ ਸਖਤ ਮਨਾ ਹੈ। ਭੂਆ ਦਾ ਜੇ ਤੁਹਾਡਾ, ਮੈਂ ਹੈਰੀ ਨੂੰ ਨਹੀਂ ਵਧੀਆ ਸਮਝਦਾ ਤੇ ਅੰਦਰ ਨਹੀਂ ਸਮਝਦਾ, ਮੈਂ ਲੋਕਾਂ ਨੂੰ ਦਿਖਾ ਕੇ ਡੀਫੇਮ ਕਿਉਂ ਕਰਨਾ? ਇੱਕ ਹਫ਼ਤੇ ਪਹਿਲਾਂ ਇਹਦੀ ਆਪਣੇ ਤਾਏ ਚਾਚੇ ਨਾਲ ਲੜਾਈ ਹੋਈ। ਬਾਬਾ ਜੀ, ਕਿਸੇ ਨਾਲ ਬਣਦੀ ਨਹੀਂ। ਮੈਨੂੰ ਚਲੋ ਸਬਕ ਮਿਲ ਗਿਆ। ਮੇਰੀ ਜ਼ਿੰਦਗੀ ਦੀ ਸਭ ਤੋਂ ਵੱਡੀ ਗਲਤੀ ਇਹ ਸੀ, ਮੈਂ ਅੱਜ ਵੀ ਕਟਾਣਾ ਸਾਹਿਬ ਖੜਾ, ਮੈਂ ਇਹ ਗੱਲ ਕਹਿਣਾ, ਮੈਨੂੰ ਚਿੱਟਾ ਪੀਤੇ ਦਾ ਪੰਜ ਸਾਲ ਦਾ ਕੋਈ ਅਫਸੋਸ ਨਹੀਂ। ਮੇਰੀ ਗਲਤੀ ਸੀ, ਮੇਰੇ ਤੋਂ ਹੋ ਗਿਆ। ਇਹ ਮੇਰੇ ਤੇ ਜਾਂ ਮੰਨ ਲਓ ਵੀ ਰੋਗ ਇਹ ਸੀ ਜਿਹੜਾ ਮੇਰੇ ਨਾਲੋਂ ਲਹਿ ਗਿਆ। ਹੁਣ ਰਹੀ ਗੱਲ ਫੇਸਬੁੱਕਾਂ ਦੀ, ਨਾ ਤਾਂ ਮੈਂ ਫੇਸਬੁੱਕਾਂ ਦੇ ਤੇਰੇ ਖਿਲਾਫ ਪਾਵਾਂ, ਤੂੰ ਚਾਹੇ ਵੀਹ ਵਾਰ ਪਾ ਲੈ, ਤੂੰ ਤਾਂ ਡਿਲੀਟ ਵੀ ਕਰ ਗਿਆ, ਮੈਂ ਤਾਂ ਡਿਲੀਟ ਵੀ ਨਹੀਂ ਕੀਤਾ ਕੁਛ, ਠੀਕ ਹੈ। ਹੁਣ ਚੱਲੂਗੀ ਕਾਰਵਾਈ, ਪੁਲਿਸ ਕਾਰਵਾਈ, ਉਹ ਅਸੀਂ ਕਰਾਵਾਂਗੇ। ਜੇ ਸਾਡੀ ਗਲਤੀ ਹੋਊਗੀ, ਪੁਲਿਸ ਸਾਡੇ ਤੇ ਕਰ ਦੂਗੀ।
ਤੁਹਾਨੂੰ ਹਨੀ ਪਤਾ ਸੀ ਵੀ ਉਹਦੇ ਕੋਲ ਵੀਡੀਓ ਆ ਮੇਰੀ ਵਾਈਫ ਦੀ?
ਹਾਂ, ਨੌਂ ਮਹੀਨੇ ਪਹਿਲਾਂ, ਦਸ ਮਹੀਨੇ, ਉਹਨੇ ਮੈਨੂੰ ਜਦ ਹੀ ਦੱਸਤਾ ਸੀ ਵੀ ਇਹਨੇ ਮੇਰੇ ਤੋਂ ਵੀਡੀਓ ਬਣਵਾ ਲਈ। ਜੇ ਏਕਮ ਨੇ ਮੇਰੇ ਖਿਲਾਫ ਵੀਡੀਓ ਹੀ ਪਾਉਣੀ ਸੀ, ਉਹ ਘਰੇ ਬਹਿ ਕੇ ਵੀ ਪਾ ਸਕਦੀ ਸੀ। ਉਹ ਪੰਜ ਵਾਰ ਪਹਿਲਾਂ ਲੜ ਕੇ ਗਈ ਸੀ, ਉਹ ਉਦੋਂ ਪਾ ਸਕਦੀ ਸੀ, ਠੀਕ ਹੈ। ਉਹਨੂੰ ਮੇਰੇ ਪੇਜ ਦਾ ਪਾਸਵਰਡ ਸਭ ਕੁਝ ਪਤਾ, ਉੱਥੋਂ ਪਾ ਸਕਦੀ ਸੀਗੀ। ਉਹਨੂੰ ਪ੍ਰਿੰਕਲ ਦਾ ਸਹਾਰਾ ਲੈਣ ਦੀ ਕੀ ਲੋੜ ਸੀ? ਉਹਨਾਂ ਨੇ ਜਿਵੇਂ ਗਾਈਡ ਕੀਤਾ ਉਵੇਂ ਉਹ ਹੋ ਗਈ। ਜਿੱਦਾਂ ਦੀ ਉਹਨੇ ਨਿਆਣਪੱਤ ਕਰੀ, ਨਾਲ ਵਿਚਾਰਾ ਮਾਤੜ ਲੜ ਕਰਤਾ। ਸਾਡੇ ਪਰਿਵਾਰ ਤੱਕ ਰਹਿੰਦੀ ਨਾ, ਮੇਰੀ ਮਾਂ ਲਈ, ਭਰਾ ਲਈ ਉਹ ਗੱਲਾਂ ਹੋਰ ਸੀ। ਸਾਡੀ ਭੈਣ ਆ, ਉਹਦਾ ਕਰੈਕਟਰ ਸਾਰਿਆਂ ਨੂੰ ਪਤਾ, ਇਹਦਾ ਕਰੈਕਟਰ ਪਤਾ। ਇਹ ਇਹ ਸਮਝ ਲਓ ਵੀ ਮੈਂ ਇਹਦੇ ਮੂਹਰੇ ਨਹੀਂ ਕਹਿੰਦਾ, ਦੇਵਤਾ ਬੰਦਾ ਜਿਹੜਾ ਦੋ ਦਿਨ ਇੰਨੀ ਬੇਇੱਜ਼ਤੀ ਹੋਣ ਤੋਂ ਬਾਅਦ ਵੀ ਉੱਥੇ ਹਸਪੀਟਲ ਆਈ ਗਿਆ, ਬੇਟਾ ਹੋਇਆ, ਵਧਾਈ ਦਿੱਤੀ, ਡੱਬੇ ਲੈ ਕੇ ਆਇਆ। ਤੀਜੇ ਦਿਨ ਇਹਨੇ ਗੱਲ ਕੀਤੀ ਜਦੋਂ ਮੇਰੀ ਜਨਾਨੀ ਘਰੇ ਆ ਗਈ। ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਜਿਹਨੇ ਕੋਈ ਸਵਾਲ ਜਵਾਬ ਕਰਨਾ ਮੈਨੂੰ ਹੱਥ ਦੇ ਲਿਆ ਕਰੋ, ਮੈਂ ਸਾਰਾ ਦਿਨ ਸਵਾਲ ਜਵਾਬ ਵਾਲਾ ਹੀ ਹਾਂ। ਪਰ ਮੇਰਾ ਭਰਾ, ਇਹਨਾਂ ਨੂੰ ਤੰਗ ਨਾ ਕਰੋ, ਠੀਕ ਹੈ ਨਾ? ਇਹਨਾਂ ਦਾ ਕੋਈ ਕਸੂਰ ਹੈ, ਇੱਕ ਬੇਵਕੂਫੀ ਕਰਕੇ ਉਹ ਤੋਂ ਹੋ ਗਿਆ, ਜਿਹੜਾ ਕਿ ਕਲੀਅਰ ਹੋ ਜਾਣਾ। ਇਹ ਇਕੱਲਾ ਫੇਸਬੁੱਕ ਤੇ ਨਹੀਂ ਹੋਣਾ, ਇਹ ਗੁਰੂ ਸਾਹਿਬ ਕਰਨਗੇ। ਇਹ ਟੈਕਨੀਕਲੀ ਡੈਫਾਮੇਸ਼ਨ ਦਾ ਪਰਚਾ ਪਊਗਾ, ਉਹ 'ਚ ਮੇਰਾ ਸਾਲਾ ਫਸੇ, ਉਹ 'ਚ ਮੇਰਾ ਪ੍ਰਿੰਕਲ ਫਸੇ, ਇਹ ਉਹਦੇ it's point to you.
ਆਪਣੇ ਨਾਲ ਨੇ ਹੈਰੀ ਸੇਠੀ ਜੀ। ਹੈਰੀ ਸੇਠੀ, ਅੱਜ ਕਲੀਅਰ ਹੋ ਗਿਆ, ਤੁਹਾਡੀ ਭਾਬੀ ਨੇ ਆ ਕੇ ਉਰੇ ਮਾਫੀ ਮੰਗ ਲਈ ਤੇ ਚੀਨੂ ਦੀ ਵਾਈਫ ਬਾਰੇ ਦੱਸਤਾ ਹਨਾ ਵੀ ਕਲੀਅਰ ਕਰਤਾ, ਤੁਸੀਂ ਕੀ ਕਹੋਗੇ ਇਸ ਬਾਰੇ?
ਤੁਸੀਂ ਜਿਵੇਂ ਕਿ ਵੀਰੇ ਉਹਨਾਂ ਨੇ ਸਾਰਾ ਕੁਝ ਤੁਹਾਨੂੰ ਡਿਟੇਲ 'ਚ ਦੱਸ ਹੀ ਦਿੱਤਾ ਵਾ ਵੀ ਜੋ ਕੁਝ ਹੋਇਆ ਸਾਡੇ ਪਰਿਵਾਰ ਦੇ ਵਿੱਚ ਕਿਸੇ ਬੰਦੇ ਕਰਕੇ, ਜਿਹੜੇ ਬੰਦੇ ਦਾ ਨਾਮ ਪ੍ਰਿੰਕਲ ਕਰਕੇ ਵੀ ਹੋਇਆ, ਜੋ ਕੋਈ ਵੀਡੀਓ ਬਣੀ ਹੈ। ਮੈਂ ਤਾਂ ਉੱਥੇ ਇਹੀ ਕਹਿਣਾ ਚਾਹੁੰਦਾ, ਮੈਂ ਨ- ਗੁਰਦੁਆਰਾ ਨਾਨਕਸਰ ਗੁ- ਆਪਣੇ ਕਟਾਣਾ ਸਾਹਿਬ ਖੜਾ ਵਾਂ, ਮੈਂ ਝੂਠਾ ਆਊਂਗਾ, ਰੱਬ ਮੈਨੂੰ ਕੁਛ ਕਰ ਦੇਵੇ, ਉਹ ਝੂਠੇ ਨੇ ਉਹਨਾਂ ਨੂੰ ਕੁਛ ਕਰ ਦੇਵੇ, ਠੀਕ ਹੈ। ਜੋ ਕਾਨੂੰਨੀ ਕਾਰਵਾਈ ਹੋਣੀ ਹੈ ਉਹ ਤਾਂ ਹੋਣੀ ਹੋਣੀ ਹੈ। ਬਾਕੀ ਦੇਖੋ, ਰਹਿੰਦੀ ਹੁੰਦੀ ਭਰਾਵਾਂ ਦੇ ਵਿੱਚ ਅੱਜ ਵੀ ਨਾਲ ਖੜੇ ਆ, ਸਾਰੀ ਉਮਰ ਖੜਾਂਗੇ। ਇਹਨਾਂ ਚੀਜ਼ਾਂ ਕਰਕੇ ਕਦੇ ਨਾ ਅਲੱਗ ਹੋਏ ਆ, ਨਾ ਕਦੇ ਹੋਣਾ। ਸਾਡੀ ਇਹੀ ਅਰਦਾਸ ਆ, ਪਰਮਾਤਮਾ ਸਾਨੂੰ ਸਾਰੀ ਉਮਰ ਐਵੇਂ ਇਕੱਠੇ ਰੱਖੇ, ਕਿਸੇ ਕੁੱਤੇ ਬੰਦਿਆਂ ਕਰਕੇ ਅਸੀਂ ਕਦੇ ਅਲੱਗ ਨਹੀਂ ਹੋਵਾਂਗੇ। ਬਾਕੀ ਜੋ ਮੇਰਾ ਪਰਮਾਤਮਾ ਕਰੂਗਾ ਸਹੀ ਕਰੂਗਾ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।